ਸਿਰਫ ਤਿੰਨ ਸੌ ਪੱਚੀ ਰੁਪਏ ਸਕੁਅਰ ਫੁੱਟ ਦੇ ਵਿੱਚ ਲੈ ਜਾਓ ਜੀ।
H D H M R ਦੇ ਵਿੱਚ ਆਹੀ ਡਿਜ਼ਾਈਨਿੰਗ ਤਿੰਨ ਸੌ ਪੱਚੀ ਰੁਪਏ।
ਜੀ, ਸਾਢੇ ਛੇ ਸੌ ਤੋਂ ਜੇ ਕੋਈ ਘੱਟ ਦੇ ਦੇ, ਮੇਰੀ ਜ਼ਿੰਮੇਵਾਰੀ ਹੈ ਜੀ।
ਐਂ ਠੀਕ ਹੈ,
ਸਾਢੇ ਛੇ ਸੌ ਰੁਪਏ ਸਕੁਅਰ ਫੁੱਟ ਦੀ ਵੀਡੀਓ ਸਾਰਿਆਂ ਨੇ ਦੇਖੀ ਹੋਈ ਹੈ।
ਠੀਕ ਹੈ ਜੀ,
ਹਰ ਇੱਕ ਬੰਦਾ ਇਹਨੂੰ ਸਾਢੇ ਛੇ ਸੌ ਰੁਪਏ ਸਕੁਅਰ ਫੁੱਟ ਵੇਚਦਾ। ਤੁਸੀਂ ਨੇ ਵੀ ਦੋ ਚਾਰ ਵੀਡੀਓ ਦੇਖੀਆਂ ਨੇ, ਸਾਰਿਆਂ ਨੂੰ ਪਤਾ।
ਬਿਲਕੁਲ ਜੀ,
ਉਹੀ ਬੋਰਡ ਹੈ, ਜੇ ਰੁਪਈਏ ਦਾ ਫਰਕ ਨਿਕਲ ਗਿਆ, ਲੱਖ ਰੁਪਈਆ ਨਿਆਮ ਲੈ ਜਾਓ ਮੇਥੋਂ।
ਬਿਲਕੁਲ ਜੀ, ਠੀਕ ਹੈ, ਹਾਂਜੀ,
ਤੇ ਸਿਰਫ ਦਸ ਹਜ਼ਾਰ ਰੁਪਏ ਦਾ ਪੀਸ।
ਸਿਰਫ ਦਸ ਹਜ਼ਾਰ ਰੁਪਏ ਦਾ।
ਹਾਂ, ਚੌਵੀ ਪੱਚੀ ਹਜ਼ਾਰ ਰੁਪਏ ਦਾ ਪੀਸ ਵਿਕਦਾ ਮਾਰਕੀਟ 'ਚ ਇਹ।
ਤਾਂ ਹੀ ਦਾ ਕਹਿਣਾ ਬਾਈ, ਸਤਾਰਾਂ ਘੰਟੇ ਮਸ਼ੀਨ ਚੱਲੀ ਹੈ ਤਾਂ ਮਸ਼ੀਨ ਦਾ ਖਰਚਾ ਵੀ ਨਹੀਂ ਪੂਰਾ ਕਰ ਹੁੰਦਾ ਦਸ ਹਜ਼ਾਰ ਚ ਤਾਂ।
ਸਿਰਫ ਦਸ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਦੀ ਘੱਟੋ ਘੱਟ ਲੇਬਰ ਆ ਪੱਲੇ ਦੀ।
ਠੀਕ ਹੈ ਬਾਈ,
ਆਪਾਂ ਸੱਤ ਸੌ ਰੁਪਏ ਲੇਬਰ 'ਚ ਪੱਲਾ ਬਣਾ ਦਿੰਦੇ ਆ ਜੀ।
ਠੀਕ ਹੈ,
ਸਾਗਵਾਨ ਦਾ ਠੋਸ ਪੱਲਾ, ਕਲਮਾਂ ਲਾ ਕੇ ਨੱਬੇ ਡਿਗਰੀ ਦੀ ਕਲਮ ਲੱਗੀ ਹੋਈ ਹੈ, ਸਿਰਫ ਪੰਜ ਸੌ ਰੁਪਏ ਸਕੁਅਰ ਫੁੱਟ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਸਵਾ ਲੱਖ ਰੁਪਏ ਦਾ ਇਹ ਪੱਲਾ ਸੀ, ਆਪਾਂ ਨੇ ਸਿਰਫ ਤੀਹ ਹਜ਼ਾਰ ਰੁਪਏ ਦੇ ਵਿੱਚ ਪੱਲਾ ਦਿੱਤਾ ਇਹ।
ਠੀਕ ਹੈ, ਠੀਕ ਹੈ ਬਾਈ, ਬਿਲਕੁਲ
ਹਾਂਜੀ, ਇਹਦੇ ਨਾਲ ਦੀ ਜਾਲੀ ਵਾਲਾ ਪਿਆ ਦੇਖੋ, ਚੰਡੀਗੜ੍ਹ ਮੋਹਾਲੀ ਦੀ ਪਾਲਿਸ਼ ਹੈ।
ਠੀਕ ਹੈ ਜੀ, ਠੀਕ ਹੈ।
ਚੰਡੀਗੜ੍ਹ ਮੋਹਾਲੀ ਜੇ ਤੁਸੀਂ ਜਾਓਗੇ ਤਾਂ ਤੁਹਾਨੂੰ ਇਸੇ ਰੰਗ ਦੀ ਪਾਲਿਸ਼, ਇਹੀ ਕਲਰ ਕੰਬੀਨੇਸ਼ਨ ਸਾਰਾ ਸੇਮ ਟੂ ਸੇਮ ਮਿਲੂਗਾ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਪਹੁੰਚੇ ਹਾਂ ਬਾਈ ਜੀ ਅਸੀਂ ਲੌਂਗੋਵਾਲ ਮਿਸ਼ਾਲ ਵੁੱਡ ਵਰਕਸ ਤੇ, ਜਿੱਥੇ ਬਾਈ ਲਖਵਿੰਦਰ ਸਿੰਘ ਉਰਫ ਲੱਕੀ, ਤੇ ਜਿਹਦੇ ਕੋਲੇ ਬਾਈ ਤੁਸੀਂ ਦੇਖ ਲਓ ਵੀ ਲੋਕ ਫੈਮਲੀਆਂ ਸਮੇਤ ਜਿਹੜੇ ਬਾਈ ਇੱਥੇ ਦਰਵਾਜ਼ੇ ਦੇਖਣ ਆਉਂਦੇ ਹੈਗੇ। ਆਹ ਵੀਰ ਨੇ ਆਪਣੇ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਬਾਈ ਅੱਜ ਤੁਸੀਂ ਇੱਥੇ ਦਰਵਾਜ਼ੇ ਦੇਖਣ ਆਏ ਹੋ, ਠੀਕ ਹੈ, ਕਿਵੇਂ ਲੱਗਿਆ ਬਾਈ ਮਟੀਰੀਅਲ?
ਹਾਂਜੀ ਬਾਈ, ਦਰਵਾਜ਼ੇ ਦੇਖਣ ਆਏ ਸੀਗੇ। ਬਹੁਤ ਬਹੁਤ ਵਧੀਆ ਵੀ, ਵਧੀਆ ਮਟੀਰੀਅਲ ਬਹੁਤ ਵਧੀਆ ਹੈਗਾ, ਠੀਕ ਹੈਗਾ, ਬਹੁਤ ਵਧੀਆ ਹੈਗਾ।
ਠੀਕ ਹੈ, ਨਹੀਂ ਨਹੀਂ ਵਧੀਆ ਬਾਈ, ਠੀਕ ਹੈ ਬਾਈ, ਠੀਕ ਹੈ।
ਲੈ ਕੇ ਜਾਵਾਂਗੇ ਬਾਈ। ਹਾਂ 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 ਬਾਈ,
ਜਿਹੜੀ ਚੀਜ਼ ਬਾਈ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਨੇ ਉਸੇ ਤਰ੍ਹਾਂ ਲੱਗੀ ਜੀ?
ਜਮਾ ਉਹੀ, ਜਮਾ ਸੇਮ ਉਹੀ ਆ ਬਾਈ, ਜਮਾ ਸੇਮ ਉਹੀ।
ਠੀਕ ਹੈ ਬਾਈ, ਠੀਕ ਹੈ, ਧੰਨਵਾਦ ਭਰਾ ਤੁਹਾਡਾ। ਤੇ ਆਹ ਦੇਖ ਲਓ ਬਾਈ, ਲੱਕੜ ਬਾਈ ਹੋਰਾਂ ਨੇ ਬਾਈ ਇਸ ਤਰ੍ਹਾਂ ਧੁੱਪੇ ਸੁੱਕਣੀ ਪਾਈ ਪਈ ਹੈਗੀ, ਤੇ ਬਹੁਤ ਸੋਹਣੇ ਵੀਰ ਹੋਰਾਂ ਕੋਲੇ ਬਾਈ ਜਿਹੜਾ ਦਰਵਾਜ਼ਿਆਂ ਦਾ ਕੰਮ ਆਗਾ। ਤੇ ਸਾਹਮਣੇ ਫੈਕਟਰੀ ਆ ਗਈ ਬਾਈ ਸਾਰੀ, ਜਿਹਦੇ ਵਿੱਚ ਦਰਵਾਜ਼ਿਆਂ ਦਾ ਕੰਮ ਹੋਈ ਜਾਂਦਾ। ਤੇ ਇਧਰਲੇ ਪਾਸੇ ਗੇਟ ਵਗੈਰਾ ਬਾਈ ਸਾਰੇ ਲਾਏ ਵੇ ਆਗੇ। ਤੇ ਨਾਲ ਹੀ ਆਪਾਂ ਵੀਰ ਨਾਲ ਗੱਲਬਾਤ ਕਰ ਦਿਆਂਗੇ, ਅੰਦਰ ਬੈਠਾ ਬਾਈ ਆਫਿਸ ਦੇ ਵਿੱਚ, ਤੇ ਵੀਰ ਨੂੰ ਆਪਾਂ ਜਾ ਕੇ ਮਿਲਦੇ ਆਂ। ਬਾਈ ਕੁਛ ਨਵਾਂ ਲੈ ਕੇ ਆਇਆ ਹੈਗਾ ਇਸ ਵਾਰ, ਕਹਿੰਦਾ ਵੀ ਲੋਕ ਪੁਰਾਣੇ ਦਰਵਾਜ਼ਿਆਂ ਕਣੀ ਜਾਂਦੇ ਨੇਗੇ, ਜਿਸ ਤਰ੍ਹਾਂ ਪਹਿਲਾਂ ਮਹਾਰਾਜਾ ਸ਼ਾਹੀ ਲੁੱਕ ਹੁੰਦੀ ਸੀ, ਉਸ ਤਰ੍ਹਾਂ ਦਾ ਕੁਛ ਬਾਈ ਨੇ ਅੱਜ ਧਮਾਕਾ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਬਾਈ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਤੇ ਲਖਵਿੰਦਰ ਬਾਈ ਜੀ, ਅੱਜ ਕੀ ਧਮਾਕਾ ਕਰਨ ਵਾਲੇ ਹੋ ਬਾਈ? ਤੁਹਾਡੀ ਵੀਡੀਓ ਦਾ ਬਹੁਤ ਲੋਕ ਇੰਤਜ਼ਾਰ ਕਰ ਰਹੇ ਨੇ। ਹਾਂਜੀ ਜਨਾਬ, ਮੈਂ ਕੀ ਧਮਾਕਾ ਕਰਨਾ ਬਾਈ ਅੱਜ?
ਪੱਲੇ ਦਿਖਾਣੇ ਜੀ ਤੁਹਾਨੂੰ ਆਪਾਂ।
ਹਾਂਜੀ ਬਾਈ, ਆ ਜਾਓ ਫਿਰ ਆਪਾਂ ਦਿਖਾਈਏ, ਕਰੀਏ ਗੱਲਬਾਤ ਤੇ ਕਰ ਦਈਏ ਧਮਾਕਾ ਜਿਹੜਾ ਪੇਸ਼।
ਹਾਂਜੀ, ਆ ਜਾਓ ਜੀ, ਆ ਜਾਓ, ਇੱਧਰ ਆ ਜਾਓ।
ਆ ਜਾਓ ਜੀ, ਆ ਜਾਓ। ਠੀਕ ਹੈ ਜੀ,
ਦੇਖੋ ਵੀਰੇ, full H D H M R ਐਕਸਨ ਟੈਸਾ ਕੰਪਨੀ ਦਾ ਬੋਰਡ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬੱਤੀ ਐਮ ਐਮ ਦੀ ਥਿਕਨੈਸ ਹੁੰਦੀ ਹੈ।
ਠੀਕ ਹੈ,
ਸਾਢੇ ਛੇ ਸੌ ਰੁਪਏ ਸਕੁਅਰ ਫੁੱਟ ਦੀ ਵੀਡੀਓ ਸਾਰਿਆਂ ਨੇ ਦੇਖੀ ਹੋਈ ਹੈ।
ਠੀਕ ਹੈ ਜੀ,
ਹਰ ਇੱਕ ਬੰਦਾ ਇਹਨੂੰ ਸਾਢੇ ਛੇ ਸੌ ਰੁਪਏ ਸਕੁਅਰ ਫੁੱਟ ਵੇਚਦਾ। ਤੁਸੀਂ ਨੇ ਵੀ ਦੋ ਚਾਰ ਵੀਡੀਓ ਦੇਖੀਆਂ ਨੇ, ਸਾਰਿਆਂ ਨੂੰ ਪਤਾ।
ਬਿਲਕੁਲ ਜੀ,
ਉਹੀ ਬੋਰਡ ਹੈ, ਜੇ ਰੁਪਈਏ ਦਾ ਫਰਕ ਨਿਕਲ ਗਿਆ, ਲੱਖ ਰੁਪਈਆ ਨਿਆਮ ਲੈ ਜਾਓ ਮੇਥੋਂ।
ਬਿਲਕੁਲ ਜੀ, ਠੀਕ ਹੈ।
ਸਿਰਫ ਤਿੰਨ ਸੌ ਪੱਚੀ ਰੁਪਏ ਸਕੁਅਰ ਫੁੱਟ ਦੇ ਵਿੱਚ ਲੈ ਜਾਓ ਜੀ।
H D H M R ਦੇ ਵਿੱਚ ਆਹੀ ਡਿਜ਼ਾਈਨਿੰਗ ਤਿੰਨ ਸੌ ਪੱਚੀ ਰੁਪਏ।
ਜੀ। ਸਾਢੇ ਛੇ ਸੌ ਤੋਂ ਜੇ ਕੋਈ ਘੱਟ ਦੇ ਦੇ ਮੇਰੀ ਜ਼ਿੰਮੇਵਾਰੀ ਹੈ ਜੀ।
ਐਂ ਕਹਿੰਦਾ ਬਾਈ ਅੱਧੋ ਅੱਧ ਦਾ ਫਰਕ ਪਾਈ ਜਾਂਦਾ, ਕੁਝ ਹੋਰ ਤਾਂ ਨਹੀਂ ਕਰੀ ਜਾਂਦਾ, ਕੋਈ ਚੋਰੀ ਚੂਰੀ ਵਾਲਾ ਮਾਲ ਤਾਂ ਨਹੀਂ ਹੈਗਾ?
ਐਂ ਹੈ ਫਿਰ ਆਪਾਂ ਅੱਧੋ ਅੱਧਾ, ਮੈਂ ਕਹਿਣਾ ਜੀ ਆਪਾਂ ਫੈਕਟਰੀ ਅੱਧੋ ਅੱਧਾ ਫਰਕ ਪਾਉਣ ਵਾਸਤੇ ਲਾਈ ਹੋਈ ਹੈ
ਨਹੀਂ, ਮੈਂ ਤਾਂ ਐਂ ਕਹਿਣਾ ਵੀ H D H M R ਦੇ ਕੋਈ ਗੱਡੀ ਗੁੱਡੀ ਤਾਂ ਨਹੀਂ ਲੁੱਟੀ, ਕੋਈ ਚੋਰੀ ਚੂਰੀ ਵਾਲਾ ਮਾਲ ਤਾਂ ਨਹੀਂ?
ਬਸ। ਉਹਦਾ ਫਿਰ ਸਾਗਵਾਨ 'ਚ ਵੀ ਤੁਸੀਂ ਐਂ ਕਹੋਗੇ, ਫਿਰ ਸਰਮੈਕੇ 'ਚ ਵੀ ਐਂ ਕਹੋਗੇ।
ਹਾਂ, ਵਾਹ ਜੀ ਵਾਹ।
ਆਹ ਦੇਖੋ ਡੋਰ, ਇਹ ਤੇ ਸਤਾਰਾਂ ਘੰਟੇ ਮਸ਼ੀਨ ਚੱਲੀ ਹੈ ਲਗਾਤਾਰ, ਸਤਾਰਾਂ ਘੰਟਿਆਂ 'ਚ ਇਹ ਇੱਕ ਡੋਰ ਤਿਆਰ ਹੋਇਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਇਹਦੀ ਕੀਮਤ ਤੁਸੀਂ ਸੁਣ ਕੇ ਹਜ਼ਾ ਹੈਰਾਨ ਰਹਿ ਜਾਓਗੇ, ਸਿਰਫ ਦਸ ਹਜ਼ਾਰ ਰੁਪਏ ਦਾ ਪੀਸ।
ਹਾਂਜੀ, ਸਿਰਫ ਦਸ ਹਜ਼ਾਰ ਰੁਪਏ ਦਾ।
ਹਾਂ, ਚੌਵੀ ਪੱਚੀ ਹਜ਼ਾਰ ਰੁਪਏ ਦਾ ਪੀਸ ਵਿਕਦਾ ਮਾਰਕੀਟ 'ਚ ਇਹ,
ਤਾਂ ਹੀ ਦਾ ਕਹਿਣਾ ਬਾਈ ਸਤਾਰਾਂ ਘੰਟੇ ਮਸ਼ੀਨ ਚੱਲੀ ਹੈ ਤਾਂ ਮਸ਼ੀਨ ਦਾ ਖਰਚਾ ਵੀ ਨਹੀਂ ਪੂਰਾ ਕਰ ਹੁੰਦਾ ਦਸ ਹਜ਼ਾਰ ਚ ਤਾਂ।
ਸਿਰਫ ਦਸ ਹਜ਼ਾਰ ਰੁਪਏ ਦੇ ਵਿੱਚ। ਆ ਜਾਓ ਜੀ, ਸਨਮਾਈਕੇ ਵਾਲਾ ਡੋਰ ਲੈ ਜਾਓ ਸਿਰਫ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਜੀ, ਦਸ ਸਾਲ ਦੀ ਗਾਰੰਟੀ, ਦੋਨੇ ਪਾਸੇ ਸਨਮਾਈਕਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ।
ਆਹ ਮਰਿੰਡੀ ਆ ਗਈ, ਆਹ ਆ ਗਿਆ H D H M R ਦਾ ਡੋਰ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਣਾ, ਆ ਜਾਓ। ਸਭ ਤੋਂ ਪਹਿਲਾਂ ਆਹ ਦੇਖੋ ਜੀ, ਪੰਜਾਹ ਸਾਲ ਪਿੱਛੇ ਵਾਗੇ ਹੁਣ ਆਪਾਂ।
ਬਿਲਕੁਲ ਜੀ, ਬਿਲਕੁਲ
ਅੱਜ ਤੋਂ ਪੰਜਾਹ ਸਾਲ ਪਹਿਲਾਂ ਜਿਹੜੇ ਮਿਸਤਰੀ ਹੱਥੀਂ ਕੰਮ ਕਰਦੇ ਹੁੰਦੇ ਸੀ, ਜਮਾ ਇੱਕ ਪੱਲਾ ਦਸ ਦਸ ਦਿਨਾਂ 'ਚ ਤਿਆਰ ਹੁੰਦਾ ਸੀ।
ਬਿਲਕੁਲ ਬਿਲਕੁਲ।
ਹੁਣ ਵੀ ਜੇ ਆਪਾਂ ਮਿਸਤਰੀ ਲਾਈਏ ਤਾਂ ਘੱਟੋ ਘੱਟ ਚਾਰ ਪੰਜ ਦਿਨਾਂ 'ਚ ਇੱਕ ਪੱਲਾ ਤਿਆਰ ਹੋ।
ਕਹਿੰਦੇ ਬਾਈ ਮਹਾਰਾਜਾ ਪਟਿਆਲੇ ਵਾਲੇ ਕ ਮਹਿਲ ਦੇ ਵਿੱਚ ਜਿੰਨੇ ਦਰਵਾਜ਼ੇ ਲੱਗੇ ਵੇ ਆ, ਸਾਰੇ ਆਹੀ ਚੀਜ਼ ਲੱਗੀ ਵੀ ਆ, ਕਹਿੰਦੇ ਹੱਥੀਂ ਦਸ ਦਸ ਦਿਨਾਂ 'ਚ ਦਰਵਾਜ਼ਾ ਤਿਆਰ ਕਰਕੇ।
ਇਹੀ ਲੱਗੀ। ਹਾਂਜੀ,
ਤੇ ਇਹ ਫਿਰ ਬਾਈ ਤੁਸੀਂ ਕਿੱਥੋਂ ਕਾਰੀਗਰ ਲੱਭ ਲਏ?
ਕਾਰੀਗਰ ਨਹੀਂ ਆਪਾਂ ਲੱਭੇ, ਆਪਾਂ ਮਸ਼ੀਨਾਂ ਲੱਭੀਆਂ ਨੇ ਵੀਰੇ।
ਅੱਛਾ,
ਇਹ ਪੱਲਾ ਮਸ਼ੀਨਾਂ ਨਾਲ ਬਣਦਾ, ਤਿੰਨ ਘੰਟਿਆਂ 'ਚ ਚਾਰ ਘੰਟਿਆਂ 'ਚ ਪੱਲਾ ਤਿਆਰ ਹੋ ਜਾਂਦਾ।
ਠੀਕ ਹੈ, ਠੀਕ ਹੈ,
ਪੰਜ ਹਜ਼ਾਰ ਰੁਪਏ ਦੀ ਘੱਟੋ ਘੱਟ ਲੇਬਰ ਆ ਪੱਲੇ ਦੀ, ਆਪਾਂ ਸੱਤ ਸੌ ਰੁਪਏ ਲੇਬਰ 'ਚ ਪੱਲਾ ਬਣਾ ਦਿੰਦੇ ਆ ਜੀ।
ਠੀਕ ਹੈ ਬਾਈ, ਠੀਕ ਹੈ,
ਸਾਗਵਾਨ ਦਾ ਠੋਸ ਪੱਲਾ, ਕਲਮਾਂ ਲਾ ਕੇ ਨੱਬੇ ਡਿਗਰੀ ਦੀ ਕਲਮ ਲੱਗੀ ਹੋਈ ਹੈ, ਸਿਰਫ ਪੰਜ ਸੌ ਰੁਪਏ ਸਕੁਅਰ ਫੁੱਟ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਇਹਦੇ ਵਿੱਚ ਬਾਈ ਜਿਵੇਂ ਇਹ ਇਸ ਤਰ੍ਹਾਂ ਬਣਿਆ ਬਣਾਇਆ ਖੜਾ, ਇਸ ਤਰ੍ਹਾਂ ਬਣਿਆ ਬਣਾਇਆ ਪੰਜ ਸੌ ਰੁਪਏ ਸਕੁਅਰ ਫੁੱਟ।
ਜੀ ਬਣਿਆ ਬਣਾਇਆ ਨਹੀਂ ਜੀ, ਬਿਨਾਂ ਰੰਗ ਤੋਂ, ਬਿਨਾਂ ਪਿੱਤਲ ਤੋਂ।
ਠੀਕ ਹੈ,
ਸਵਾ ਲੱਖ ਰੁਪਏ ਦਾ ਇਹ ਪੱਲਾ ਸੀ, ਆਪਾਂ ਨੇ ਸਿਰਫ ਤੀਹ ਹਜ਼ਾਰ ਰੁਪਏ ਦੇ ਵਿੱਚ ਪੱਲਾ ਦਿੱਤਾ ਇਹ।
ਠੀਕ ਹੈ, ਠੀਕ ਹੈ ਬਾਈ, ਬਿਲਕੁਲ
ਹਾਂਜੀ, ਇਹਦੇ ਨਾਲ ਦੀ ਜਾਲੀ ਵਾਲਾ ਪਿਆ ਦੇਖੋ, ਚੰਡੀਗੜ੍ਹ ਮੋਹਾਲੀ ਦੀ ਪਾਲਿਸ਼ ਹੈ।
ਠੀਕ ਹੈ ਜੀ, ਠੀਕ ਹੈ,
ਚੰਡੀਗੜ੍ਹ ਮੋਹਾਲੀ ਜੇ ਤੁਸੀਂ ਜਾਓਗੇ ਤਾਂ ਤੁਹਾਨੂੰ ਇਸੇ ਰੰਗ ਦੀ ਪਾਲਿਸ਼, ਇਹੀ ਕਲਰ ਕੰਬੀਨੇਸ਼ਨ ਸਾਰਾ ਸੇਮ ਟੂ ਸੇਮ ਮਿਲੂਗਾ।
ਠੀਕ ਹੈ ਜੀ,
ਘੱਟੋ ਘੱਟ ਅੱਠ ਸੌ ਰੁਪਏ ਨੌ ਸੌ ਰੁਪਏ ਸਕੁਅਰ ਫੁੱਟ ਦਾ ਰੇਟ ਚੱਲਦਾ ਜੀ ਇਹਦਾ।
ਠੀਕ ਹੈ,
ਆਪਾਂ ਤੁਹਾਨੂੰ ਸਿਰਫ ਚਾਰ ਸੌ ਰੁਪਏ ਦੇ ਵਿੱਚ ਸਕੁਅਰ ਫੁੱਟ ਦੇ ਵਿੱਚ ਪੱਲਾ ਦੇ ਦੇਣਾ ਜੀ।
ਸਿਰਫ ਚਾਰ ਸੌ ਰੁਪਏ ਸਕੁਅਰ ਫੁੱਟ। ਤੇ ਗਰੰਟੀ ਵਾਰੰਟੀ ਬਾਈ ਪੂਰੀ ਫੁੱਲ ਹੈ।
ਪੱਚੀ ਪੱਚੀ ਸਾਲ, ਤੀਹ ਤੀਹ ਸਾਲ, ਜਿਵੇਂ ਮਰਜ਼ੀ ਕਹਿ ਲਓ, ਇਹਦੀ ਗਾਰੰਟੀ ਮਟੀਰੀਅਲ ਦੀ ਗਾਰੰਟੀ ਹੁੰਦੀ ਆ, ਨਾ ਕਿ ਲਿਖਤੀ ਰੂਪ ਵਾਲੀ ਗਾਰੰਟੀਆਂ ਨਹੀਂ ਹੁੰਦੀਆਂ ਇਹਦੇ ਵਿੱਚ।
ਠੀਕ ਹੈ, ਬਿਲਕੁਲ ਜੀ, ਬਿਲਕੁਲ ਠੀਕ ਹੈ।
ਅੱਜ ਤੁਹਾਨੂੰ ਮੈਂ ਕੱਚਾ ਮਾਲ ਦਿਖਾ ਕੇ ਲਿਆਉਣਾ
ਤੇ ਇੱਕ ਬਾਈ ਆਪਾਂ ਥੋੜੀ ਜਿਹੀ ਹੋਰ ਗੱਲ ਕਰਦੇ ਆਂਗੇ, ਜਿਵੇਂ ਆਹ ਡਿਜ਼ਾਈਨਿੰਗ ਆ ਗਈ ਹਨਾ, ਕਈ ਵਾਰ ਕਿਸੇ ਵੀਰ ਨੇ ਕੋਈ ਹੋਰ ਡਿਜ਼ਾਈਨ ਦਿਖਾਉਣਾ ਹੋਵੇ ਵੀ ਆਪਦੀ ਮਨਮਰਜ਼ੀ ਦਾ ਡਿਜ਼ਾਈਨ ਤਿਆਰ ਕਰਾਉਣਾ ਹੋਵੇ, ਉਹ ਵੀ ਹੋ ਜਾਊਗਾ।
ਜੀ। ਜਿਹੇ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਸਾਡੇ ਕੋਲੇ ਲੈ ਕੇ ਆਓ, ਸਾਨੂੰ ਫੋਟੋ ਦਿਓ, ਤੁਹਾਨੂੰ ਸੇਮ ਟੂ ਸੇਮ ਡਿਜ਼ਾਈਨ ਅਸੀਂ ਪਾ ਕੇ ਦੇ ਦਾਂਗੇ।
ਠੀਕ ਹੈ, ਠੀਕ ਆ ਬਾਈ, ਠੀਕ ਹੈ। ਤੇ ਆਜੋ ਜੀ, ਹੁਣ ਜਿਹੜਾ ਤੁਸੀਂ ਕਹਿੰਦੇ ਵੀ ਅੱਗੇ ਦਿਖਾਉਣੇ ਆਗੇ, ਤੇ ਉਹ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਕੀ ਪੇਸ਼ਕਾਰੀ ਕਰਦੇ ਨੇ। ਬਾਈ ਲਖਵਿੰਦਰ ਦੇ ਚਰਚੇ ਇਸੇ ਗੱਲ 'ਚ ਹੀ ਰਹਿੰਦੇ ਆ, ਕਹਿੰਦੇ ਇਹ ਘੱਟ ਰੇਟ 'ਚ ਲੋਕਾਂ ਨੂੰ ਕੁਆਲਿਟੀ ਦਿੰਦਾ ਹੈ।
ਕੁਆਲਿਟੀ ਜੀ ਕੁਆਲਿਟੀ, ਤੁਸੀਂ ਪੱਲਾ ਦੇਖ ਕੇ ਹੈਰਾਨ ਰਹਿ ਜਾਓਗੇ।
ਬਿਲਕੁਲ, ਆਜੋ ਜੀ।
ਪੂਰੇ ਪੰਜਾਬ ਦਾ ਤਾਂ ਮੈਨੂੰ ਪੱਕਾ ਹੀ ਪਤਾ, ਰਾਜਸਥਾਨ, ਹਿਮਾਚਲ ਤੱਕ ਦੀ ਮੇਰੀ ਜ਼ਿੰਮੇਵਾਰੀ ਹੋਊਗੀ।
ਹਾਂਜੀ,
ਕਾਲੇ ਰੇਸੇ ਵਾਲੀ ਸਾਗਵਾਨ ਅਗਰ ਤੁਹਾਨੂੰ ਕੋਈ ਪੰਜ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਜੇ, ਆਹ ਮਾਲ ਕਲਮਾਂ ਵਾਲਾ, ਕਲਮਾਂ ਲੱਗੀਆਂ ਹੋਣ, ਦਿਲੇ ਪਏ ਹੋਣ, ਠੋਸ ਮਾਲ ਹੋਵੇ, ਇਹਦੇ ਨਾਲ ਦਾ ਮਾਲ ਇੱਕ ਵਾਰੀ ਮੇਰੇ ਕੋਲੇ ਚੈੱਕ ਕਰਕੇ ਆ ਜਾਓ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਜੇ ਮਾਲ ਦੇ ਵਿੱਚ ਗੱਲਬਾਤ ਨਾ ਹੋਈ ਜਾਂ ਸਾਗਵਾਨ ਨਕਲੀ ਹੋਈ ਤਾਂ ਤੁਹਾਨੂੰ ਆਉਣ ਜਾਣ ਦਾ ਕਿਰਾਇਆ ਵੀ ਮੈਂ ਫ੍ਰੀ ਦੇ ਕੇ ਭੇਜੂੰਗਾ ਉਰੇ।
ਵਾਹ ਜੀ ਵਾਹ, ਵੱਡਾ ਚੈਲੰਜ ਕਰਤਾ ਵੀਰ ਨੇ ਭਰਾਵੋ। ਬਾਈ ਕਹਿੰਦਾ ਚਾਹੇ ਕੋਈ ਗੱਡੀ ਕਿਰਾਏ ਤੇ ਕਰਾ ਕੇ ਆ ਜਾਓ, ਚਾਹੇ ਬੱਸ ਤੇ ਆ ਜਾਓ, ਚਾਹੇ ਰੇਲ ਗੱਡੀ ਤੇ ਆਇਓ, ਕਹਿੰਦਾ ਬਾਈ ਕਿਰਾਇਆ ਦੇ ਕੇ ਭੇਜਾਂਗੇ।
ਸਾਰੇ ਤਰ੍ਹਾਂ ਦੇ ਡਿਜ਼ਾਈਨ, ਸਾਰੇ ਤਰ੍ਹਾਂ ਦਾ ਮਾਲ, ਜਾਲੀ ਵਾਲਾ, ਜਿਹੇ ਜਿਹਾ ਮਰਜ਼ੀ ਤੁਸੀਂ ਸਾਡੇ ਤੋਂ ਡਿਜ਼ਾਈਨ ਬਣਵਾ ਲਓ। ਪੱਚੀ ਪੱਚੀ ਸਾਲ ਦੀ, ਤੀਹ ਤੀਹ ਸਾਲ ਦੀ ਗਾਰੰਟੀ ਸਾਤੋਂ ਲਿਖਤੀ ਰੂਪ ਚ ਲੈ ਜਾਓ।
ਠੀਕ ਹੈ ਜੀ।
ਓਰੀਜਨਲ ਸਾਗਵਾਨ, ਪੰਦਰਾਂ ਪੰਦਰਾਂ ਲੱਖ ਰੁਪਏ ਦੇ ਕੰਮ ਹੁੰਦੇ ਨੇ ਲੋਕਾਂ ਦੇ ਘਰਾਂ 'ਚ, ਮੈਂ ਤਿੰਨ ਤਿੰਨ ਲੱਖ ਰੁਪਏ 'ਚ ਕਰੇ ਹੋਏ ਨੇ ਸੁੱਖੀ।
ਅੱਛਾ ਬਾਈ,
ਪੰਦਰਾਂ ਲੱਖ ਰੁਪਏ ਦਾ ਐਸਟੀਮੇਟ ਸੀ, ਮੈਂ ਤਿੰਨ ਲੱਖ ਰੁਪਏ 'ਚ ਕੰਮ ਕਰਿਆ ਬੰਦੇ ਦਾ। ਮੈਂ ਗੱਲ ਵੀ ਕਰਾ ਦੂੰਗਾ, ਮਿਲਾ ਵੀ ਦੇਵਾਂਗੇ, ਕੋਠੀ 'ਚ ਵੀ ਲੈ ਚੱਲਾਂਗੇ।
ਠੀਕ ਹੈ ਜੀ।
ਹਾਂਜੀ,
ਬਿਲਕੁਲ ਵੀ ਕਈ ਵਾਰ ਕੋਈ ਵੀਰ ਆ ਜਾਂਦਾ, ਬੰਦਾ ਕਹਿੰਦਾ ਵੀ ਯਾਰ ਮੈਂ ਤਾਂ ਕੰਮ ਦੇਖ ਕੇ ਆਉਣਾ ਹਨਾ।
ਆਮ ਕੋਠੀ ਦੇ ਵਿੱਚ ਡੇਢ ਸੌ ਦੋ ਸੌ ਫੁੱਟ ਲੱਕੜ ਬਣ ਜਾਣ ਲੱਗ ਜਾਂਦੀ ਹੈਗੀ।
ਹੂੰ
ਦੋ ਸੌ ਫੁੱਟ ਲੱਕੜ ਅਗਰ ਆਪਾਂ ਮੀਡੀਅਮ ਕੁਆਲਿਟੀ ਦੀ ਗੱਲ ਕਰੀਏ ਤਾਂ ਛੇ ਲੱਖ ਦੀ ਹੋ ਗਈ, ਤਿੰਨ ਹਜ਼ਾਰ ਰੁਪਿਆ ਰੇਟ ਆ।
ਹਾਂਜੀ, ਬਿਲਕੁਲ ਜੀ।
ਉਹੀ ਛੇ ਲੱਖ ਵਾਲਾ ਕੰਮ ਮੇਥੋਂ ਅੱਧ ਚ ਲੈ ਜਾਓ, ਅੱਧ ਤੋਂ ਵੀ ਅੱਧ ਚ ਲੈ ਲਓ, ਮੈਂ ਦੋ ਲੱਖ ਰੁਪਏ 'ਚ ਕੰਮ ਕਰ ਦੂੰਗਾ, ਮੇਰੀ ਜ਼ਿੰਮੇਵਾਰੀ ਹੈ।
ਵਾਹ ਜੀ ਵਾਹ।
ਜੇ ਕੁਆਲਿਟੀ 'ਚ ਫਰਕ ਹੋਇਆ ਜਾਂ ਕਿਸੇ ਚੀਜ਼ 'ਚ ਬਣਾਵਟ 'ਚ ਫਰਕ ਹੋਇਆ, ਆਪਾਂ ਡਬਲ ਪੈਸੇ ਵੀ ਦੇਣ ਨੂੰ ਤਿਆਰ ਆ।
ਹਾਂ, ਵਾਹ ਜੀ ਵਾਹ।
ਆ ਜਾਓ, ਆ ਜਾਓ।
ਬਿਲਕੁਲ ਭਰਾਵੋ, ਇਦਾਂ ਸਵਾਦ ਆਉਂਦਾ ਬਾਈ। ਬਾਈ ਕਹਿੰਦਾ ਕੱਲਾ ਆਪਾਂ ਰੇਟ ਹੀ ਨਹੀਂ ਘੱਟ ਦਿੰਦੇ, ਕਹਿੰਦਾ ਬਾਈ ਕੁਆਲਿਟੀ ਵੀ ਦਿੰਦੇ ਆਗੇ। ਬਿਲਕੁਲ ਜੀ, ਆਹ ਦੇਖ ਲਓ ਸਾਰਾ ਕੰਮ ਆ ਜਿਹੜਾ ਇਧਰਲੇ ਪਾਸੇ ਹੋਈ ਜਾਂਦਾ। ਹਾਂਜੀ
ਜੇ ਤੁਹਾਨੂੰ ਫਿਨਿਸ਼ਿੰਗ ਦੇ ਵਿੱਚ ਐਂ ਲੱਗਿਆ ਵੀ ਫਿਨਿਸ਼ਿੰਗ ਦੇ ਵਿੱਚ ਕੋਈ ਫਰਕ ਹੈ ਜਾਂ ਕਿਸੇ ਕਲਮ ਨਹੀਂ ਮਿਲੀ ਹੋਈ ਜਾਂ ਕਲਮ ਦੇ ਵਿੱਚ ਕੋਈ ਫਰਕ ਹੈ, ਡਿਜੀਟਲ ਸੱਲ ਚੂਲਾਂ ਦਾ ਪੱਲਾ ਹੁੰਦਾ, ਕੋਈ ਐ ਨਹੀਂ ਹੈਗਾ ਵੀ ਇਹਦੇ ਵਿੱਚ ਆਹ ਦੇਖੋ ਹਰ ਇੱਕ ਇਧਰੋਂ ਵੀ ਪੱਲਾ ਤੁਹਾਨੂੰ ਝਾਕੂਗਾ ਸੇਮ, ਐ ਨਹੀਂ ਹੈਗਾ ਵੀ ਪਲਾਈ ਦੇ ਉੱਤੇ ਦਿਲੇ ਪੇਸਟ ਕਰੇ ਹੋਏ ਨੇ।
ਹਾਂਜੀ। ਹੂੰ ਬਿਲਕੁਲ। ਹਾਂਜੀ,
ਇਧਰੋਂ ਵੀ ਦੇਖੋ ਵਿੱਚ ਫਸਾਈ ਹੋਈ ਆ ਲੱਕੜ ਕੱਟ ਕੱਟ ਕੇ ਵਿੱਚ ਕੱਚਾ ਜਿਹਾ ਕਲਮ, ਇੱਧਰ ਵੀ ਕਲਮ, ਇੱਧਰ ਵੀ ਕਲਮ।
ਬਿਲਕੁਲ ਜੀ, ਬਿਲਕੁਲ ਜੀ। ਹਾਂ, ਬਿਲਕੁਲ ਜੀ, ਬਿਲਕੁਲ। ਇਹ ਇਹਨੂੰ ਕਲਮਾ ਕਹਿ ਦਿੰਦੇ ਆ ਬਾਈ? ਠੀਕ ਹੈ, ਬਿਲਕੁਲ।
ਪਹਿਲੀ ਗੱਲ ਤਾਂ ਕਲਮ ਕੋਈ ਬੰਦਾ ਲਾ ਕੇ ਨਹੀਂ ਦਿੰਦਾ, ਜੇ ਲਾ ਕੇ ਦੇਊਗਾ ਤਾਂ ਫਰੰਟ ਪਾਸੇ ਮਸਾ ਰਿੰਗ ਕੇ ਲਾ ਕੇ ਦੇਊਗਾ, ਡਬਲ ਰੇਟ ਲਊਗਾ।
ਇੱਧਰ ਵੀ ਕਲਮ। ਠੀਕ ਹੈ, ਠੀਕ ਹੈ,
ਅਸੀਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਹੀ ਇਹ ਕਲਮਾਂ ਮੂਰੇ ਵੀ ਪਿੱਛੇ ਵੀ ਫ੍ਰੀ ਲਾ ਕੇ ਦੇਵਾਂਗੇ, ਕੋਈ ਐਕਸਟਰਾ ਸਿਰਫ ਸੱਤ ਅੱਠ ਸੌ ਰੁਪਈਆ ਪੱਲੇ ਦੀ ਲੇਬਰ ਦੇ ਵਿੱਚ ਤੁਹਾਨੂੰ ਕਲਮ ਵਾਲਾ ਪੱਲਾ ਆਪਾਂ ਨੇ ਬਣਾ ਕੇ ਦੇ ਦੇਣਾ। ਜਿੱਥੋਂ ਮਰਜ਼ੀ ਪਤਾ ਕਰ ਲਿਓ, ਜੇ ਅੱਠ ਸੌ ਰੁਪਈਆ ਲੇਬਰ ਲੈ ਕੇ ਮੈਂ ਲੱਖ ਰੁਪਈਆ ਨਿਆਮ ਦੇ ਦੂੰਗਾ ਜੀ, ਇਹ ਮੇਰੀ ਜ਼ਿੰਮੇਵਾਰੀ ਹੈ।
ਠੀਕ ਹੈ। ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਤੇ ਆਜੋ ਜੀ, ਹੁਣ ਅੱਗੇ ਵੱਧਦੇ ਹਾਂ ਬਾਈ ਦੇ ਨਾਲ, ਤੇ ਆਜੋ ਜੀ।
ਸਾਰੇ ਤਰ੍ਹਾਂ ਦਾ ਤੁਹਾਨੂੰ ਉਰੇ ਸੈਟਅਪ ਮਿਲੂਗਾ।
ਹਾਂਜੀ,
ਇਹ ਨਹੀਂ ਹੈਗਾ ਵੀ ਆਪਾਂ ਵੀ ਮੰਨ ਲਓ ਵੀ ਹਰ ਇੱਕ ਬੰਦੇ ਵਾਂਗੂ ਪੱਲਾ ਬਣਾ ਕੇ, ਇਹਦੇ ਵਿੱਚ ਇਹ ਹੁੰਦਾ ਜੀ ਲੇਬਰ ਤੇ ਕੰਮ ਕਰਾਵਾਂਗੇ, ਜੇ ਲੇਬਰ ਪਊਗੀ ਤਾਂ ਆਪਾਂ ਸਸਤਾ ਨਹੀਂ ਦੇ ਪਾਵਾਂਗੇ, ਠੀਕ ਹੈ।
ਬਿਲਕੁਲ ਜੀ।
ਜਿਹੜੇ ਹਿਸਾਬ ਨਾਲ ਹੁਣ ਮਸ਼ੀਨਰੀ ਮੈਂ ਲਾਈ ਹੋਈ ਹੈ, ਮਸ਼ੀਨਰੀ ਨੇ ਕੰਮ ਕਰਨਾ, ਬੰਦਿਆਂ ਨੇ ਸਿਰਫ ਕੰਮ ਨਿਬੇੜਨਾ, ਕੰਮ ਮਸ਼ੀਨਰੀ ਆਪ ਹੀ ਕਰਕੇ ਦਊਗੀ।
ਠੀਕ ਹੈ।
ਉਹਦੇ ਨਾਲ ਕੀ ਹੁੰਦਾ, ਦੋ ਰੁਪਈਏ ਮੈਨੂੰ ਸਸਤੀ ਪੈ ਜਾਂਦੀ ਹੈ ਲੱਕੜ, ਦੋ ਰੁਪਈਏ ਮੈਂ ਸਸਤੀ ਅੱਗੇ ਵੇਚ ਦਿੰਦਾ।
ਵੀ ਘੱਟ ਸਮੇਂ 'ਚ ਕੰਮ ਹੋ ਜਾਂਦਾ, ਛੇਤੀ ਹੋ।
ਸਿੱਧਮ ਸਿੱਧਾ ਟਰਾਲਾ ਆਉਂਦਾ ਗਾ। ਕਈ ਬੰਦੇ ਉਰੇ ਮੇਰੇ ਤੇ ਕਿੰਤੂ ਪਰੰਤੂ ਕਰਦੇ ਨੇ ਆ ਕੇ ਤੁਸੀਂ ਵੀਰੇ ਜਿਹੜੀ ਮਰਜ਼ੀ ਤਸੱਲੀ ਕਰ ਲਿਓ, ਆਪਾਂ ਤੁਹਾਡੀ ਹਰ ਇੱਕ ਤਸੱਲੀ ਦੇ ਹਿਸਾਬ ਨਾਲ ਪੂਰ ਉਤਰਾਂਗੇ।
ਬਿਲਕੁਲ ਬਾਈ, ਬਿਲਕੁਲ।
ਹਾਂ, ਜਿੱਥੋਂ ਮਰਜ਼ੀ ਨੌ ਪਤਾ ਕਰਕੇ ਆ ਜਾਓ, ਲੱਕੜਾਂ ਦੇ ਲੱਕੜ ਦੇ ਰੇਸੇ ਪਤਾ ਕਰਕੇ ਆਇਓ, ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਸਮਝਾਉਂਗਾ, ਮੇਰੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ, ਠੀਕ ਹੈ, ਬਿਲਕੁਲ।
ਹਰ ਤਰ੍ਹਾਂ ਦਾ ਮਾਲ ਹੁੰਦਾ। ਆਹ ਦੇਖ ਲਓ ਹੁਣ, ਆਹ ਦੇਖੋ ਹੁਣ ਆਹ ਸਰਮੇਕੇ ਵਾਲਾ ਪੱਲਾ ਪਿਆ, ਠੀਕ ਹੈ।
ਆ ਜਾਓ ਜੀ। ਹਾਂ ਜੀ, ਬਿਲਕੁਲ।
ਢਾਈ ਸੌ ਰੁਪਏ ਸਕੁਅਰ ਫੁੱਟ ਵੇਚਦੇ ਨੇ, ਮੈਂ ਬਹੁਤ ਵਾਰ ਦੇਖੀ ਇਹ ਚੀਜ਼, ਮੈਂ ਤੁਹਾਨੂੰ ਦਿਖਾ ਵੀ ਦੂੰਗਾ, ਫਿਰ ਤੁਸੀਂ ਬਾਅਦ ਚੋਂ ਅਗਲਾ ਕਹਿਣ ਲੱਗੇ ਨੇ ਪਤਾ ਨਹੀਂ ਯਾਰ ਇਹ ਵੀਡੀਓ ਦੇ ਮਾਰੇ ਕਹਿੰਦੇ ਨੇ।
ਆਹੋ,
ਢਾਈ ਸੌ ਰੁਪਏ ਸਕੁਅਰ ਫੁੱਟ ਦੀ ਮੈਂ ਆਪ ਦੇਖੀ ਹੈ ਵੀਡੀਓ, ਤੁਹਾਨੂੰ ਸਿਰਫ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਦੇਵਾਂਗੇ। ਸਕ੍ਰੈਚ ਲੈਸ ਸ਼ੀਟ ਹੋਊਗੀ, ਐਸ ਐਫ ਸ਼ੀਟ ਲੱਗੀ ਹੋਈ ਹੈ ਤੇ ਪੁਆਇੰਟ ਅੱਠ ਦੀ ਮੋਟੀ ਸ਼ੀਟ ਆ, ਪਿਓਰ ਗੰਗਾ ਲੈਮ ਦੀ ਸ਼ੀਟ ਲੱਗੀ ਹੋਈ, ਇਹ ਨਹੀਂ ਹੈਗਾ ਵੀ ਕੋਈ ਦੇਸੀ ਕੰਪਨੀ ਦੀ ਆਪਾਂ ਸ਼ੀਟ ਲਾਵਾਂਗੇ।
ਠੀਕ ਹੈ,
ਉਹਦੇ ਹਵੇਲੀ ਦਾ ਦਰਵਾਜ਼ਾ, ਮੇਨ ਦਰਵਾਜ਼ਾ ਦਿਖਾ ਦਿਓ।
ਬਿਲਕੁਲ ਜੀ। ਆ ਜਾਓ ਜੀ, ਆ ਜਾਓ, ਬਿਲਕੁਲ ਜੀ। ਤੇ ਆ ਜਾਓ ਭਰਾਵੋ, ਤੇ ਦਿਖਾਉਣੇ ਆ ਤੁਹਾਨੂੰ ਮੇਨ ਦਰਵਾਜ਼ਾ। ਅੱਛਾ, ਹਵੇਲੀ ਦਾ ਦਰਵਾਜ਼ਾ ਬਾਈ ਜੀ ਮੇਨ ਹੈ।
ਆਹ ਦੋ ਇੰਚੀ ਵਾਲਾ, ਹਾਂ ਆ ਇਹ ਨਾਲੇ ਹੋਰ ਦੇਖੋ, ਜਿੰਨੇ ਦੀ ਬੰਦਾ ਲੱਕੜ ਲੈਣ ਗਿਆ ਸੀ, ਐਦੂ ਲੱਕੜ ਵੀ ਉਹਦੀ ਟੱਪੀ ਸੀ, ਮੈਂ ਗੱਲ ਕਰਾ ਦੂੰਗਾ ਸਾਹਮਣੇ, ਲੱਕੜ ਵੀ ਐਦੂ ਪੈਸਿਆਂ 'ਚ ਟੱਪੀ ਸੀ।
ਠੀਕ ਹੈ। ਹਾਂਜੀ, ਹਾਂ,
ਮੈਨੂੰ ਉਹ ਫ੍ਰੀ 'ਚ ਆਰਡਰ ਦੇ ਕੇ ਗਿਆ, ਕਹਿੰਦਾ ਬਈ ਆਹ ਲੈ ਫੜ ਪੈਸੇ ਫੜ ਲੈ ਬਾਈ, ਸਾਰੀ ਦੇ ਗਿਆ।
ਅੱਛਾ।
ਕਹਿੰਦਾ ਮੇਰੀ ਜੋੜੀ ਤਿਆਰ ਕਰ ਦੇ। ਨਾਲੇ ਜੋੜੀ, ਹਾਂ ਜੇ ਜੋੜੀ ਦੇਖ ਕੇ ਨਾ ਰੂਹ ਖੁਸ਼ ਹੋਈ, ਮੈਂ ਕਿਹਾ ਵੀਰੇ ਮੈਂ ਡਬਲ ਪੈਸੇ ਦਊਂਗਾ, ਚੈੱਕ ਕਰ ਲਓ ਜੋੜੀ ਪਈ ਆ ਨਾ।
ਕਹਿੰਦਾ ਐਦੋਂ ਮਹਿੰਗੀ ਦਾ, ਕਹਿੰਦਾ ਮੇਰੀ ਲੱਕੜੀ ਆਉਂਦੀ ਸੀ ਐ। ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਮਾ ਤੁਸੀਂ ਦੇਖ ਸਕਦੇ ਹੋ ਭਰਾਵੋ ਵੀ ਕਿਸ ਤਰੀਕੇ ਨਾਲ ਬਈ ਜਿਹੜੀ ਇਹਦੀ ਫਿਨਿਸ਼ਿੰਗ ਆ ਗਈ, ਕਿੰਨੀ ਸੋਹਣੀ ਕੀਤੀ ਵੀ ਹੈ।
ਇੱਕ ਤੁਹਾਨੂੰ ਇੱਕ ਤੁਹਾਨੂੰ ਹੋਰ ਦਿਖਾਨਾ, ਕਿਸੇ ਬੰਦੇ ਦੇ ਘਰੇ ਦੋ ਇੰਚੀ ਮੋਟੀ ਪਤਾਮ ਰਖਾ ਲਈ।
ਹਾਂਜੀ, ਅੱਛਾ ਜੀ,
ਆਹ ਦੇਖੋ ਦੋ ਇੰਚੀ ਮੋਟੀ ਲੱਕੜ, ਦੋ ਇੰਚੀ ਮੋਟੀ ਲੱਕੜ ਲਿਖਾ ਰਖਾ ਤਾਂ ਲਈ, ਬਾਅਦ ਚੋਂ ਜਦੋਂ ਉੱਥੇ ਲੱਕੜ ਵਾਲੀ ਦੁਕਾਨ ਤੇ ਗਿਆ, ਕਹਿੰਦਾ ਕੀ ਰੇਟ ਹੈ?
ਠੀਕ ਹੈ। ਹਾਂ
ਜਦੋਂ ਰੇਟ ਅਗਲੇ ਨੇ ਅੱਖਾਂ ਮਚਾਤੀਆਂ ਮੂਹਰੇ, ਉਹ ਤਾਂ ਕਹਿੰਦਾ ਬਾਈ ਇੱਕ ਲੱਕੜ ਦੇ ਉੱਤੇ ਭੈਣ ਦਾ ਵੀਹ ਫੁੱਟ ਲੱਕੜ ਲੱਗੀ ਜਾਵੇ ਜੋੜੀਆਂ ਤੇ ਦੋ ਤਿੰਨ ਤੇ, ਮੰਨ ਕੇ ਚੱਲੋ ਵੀ ਡੇਢ ਲੱਖ ਪੌਣੇ ਦੋ ਲੱਖ ਰੁਪਏ ਦੀ ਸੂਈ ਪਹੁੰਚ ਗਈ।
ਹਾਂ, ਅੱਛਾ, ਹਾਂ ਹਾਂ,
ਆਪਾਂ ਉਹਨੂੰ ਅੱਸੀ ਹਜ਼ਾਰ ਰੁਪਏ ਦੇ ਵਿੱਚ ਸਾਰੇ ਦੋ ਇੰਚੀ ਮਾਲ ਦੀਆਂ ਜੋੜੀਆਂ ਦੇ ਕੇ ਭੇਜਤੀਆਂ। ਪਿਆ ਦੇਖੋ ਮੋਟਾ ਮਾਲ ਆ ਕੇ ਚੈੱਕ ਕਰ ਲਓ ਬਾਈ,
ਠੀਕ ਹੈ, ਬਿਲਕੁਲ ਜੀ, ਬਿਲਕੁਲ। ਆਹ ਦੇਖ ਲਓ ਭਰਾਵੋ, ਤੁਹਾਡੇ ਸਾਹਮਣੇ ਆ ਬਾਈ ਦੋ ਇੰਚੀ ਪਤਾਮ ਦਾ।
ਕਲਮ ਲੱਗੀ ਹੋਈ ਹੈ, ਦਿਲਾ ਉੱਠਿਆ ਹੋਇਆ ਦੇਖ ਲਓ। ਆ ਕੇ ਉਰੇ ਕਾਰੀਗਰ ਬੰਦਾ ਆਵੇ ਕੋਈ, ਚਾਹੇ ਕੋਈ ਕੋਈ ਜਿਹੜਾ ਬੰਦਾ ਸਾਗਬਾਨ ਦਾ ਕੋਈ ਕਾਰੀਗਰ ਆ, ਉਹਨੂੰ ਚੈੱਕ ਕਰਨ ਨੂੰ, ਚਾਹੇ ਸੀਸੇ ਲੈ ਆਇਓ ਡਾਕਟਰਾਂ ਵਾਲੇ ਚੈੱਕ ਕਰਨ ਵਾਸਤੇ, ਜੇ ਸੀਸਿਆਂ 'ਚ ਵੀ ਨੁਕਸ ਆ ਗਿਆ ਤਾਂ ਆਪਣੀ ਜ਼ਿੰਮੇਵਾਰੀ ਆ, ਦੇਣਦਾਰ ਹੋਵਾਂਗੇ ਜੀ, ਦੇਣਦਾਰ।
ਹੂੰ, ਠੀਕ ਹੈ, ਬਿਲਕੁਲ। ਤਾਂ ਦੇਣਦਾਰ ਹੋਵਾਂਗੇ, ਜਿਹੜੀ ਗੱਲ ਹੈ। ਹਾਂ, ਠੀਕ ਆ ਬਾਈ, ਠੀਕ ਆ, ਬਿਲਕੁਲ ਜੀ।
ਕੀ ਹਾਲ ਹੈ ਜੀ?
ਤੇ ਇੱਧਰ ਸਾਡੇ ਬਾਈ ਨਿਰਮਲ ਜੀ ਪਹੁੰਚੇ ਪਏ ਨੇ। ਹੋਰ ਬਾਈ ਠੀਕ ਹੋ? ਚੜ੍ਹਦੀ ਕਲਾ। ਤੇ ਬਿਲਕੁਲ ਲਖਵਿੰਦਰ ਬਾਈ ਤੁਸੀਂ ਰੱਖੋ ਚਾਲੂ ਤੇ ਆਜੋ। ਬਾਕੀ ਆਪਾਂ ਮੜਾ ਮੈਂ ਨਿਰਮਲ ਬਾਈ ਨਾਲ ਵੀ ਕਰਨਾ ਗੱਲ। ਨਿਰਮਲ ਬਾਈ ਠੀਕ ਹੋ?
ਐਨ ਚੜ੍ਹਦੀ ਕਲਾ, ਬਹੁਤ ਵਧੀਆ।
ਬਾਈ ਯਾਰ ਇਹ ਬੰਦੇ ਨੇ ਧੁੰਮਾਂ ਬਹੁਤ ਮਚਾ ਰੱਖੀਆਂ ਨੇ, ਲੋਕਲ ਬੰਦੇ ਨੂੰ ਪਤਾ ਹੁੰਦਾ, ਲਵੇ ਵਾਲੇ ਆਂਡੀਆਂ ਗਵਾਂਡੀਆਂ ਨੂੰ ਕੋਈ ਉਹੀ ਲਾਂਭੇ ਲੂੰਬੇ ਦੇਣ ਤਾਂ ਨਹੀਂ ਆਈ ਜਾਂਦੇ ਲੋਕ।
ਬਾਈ ਹਜੇ ਤੱਕ ਤਾਂ ਦੇਖ ਮੇਰਾ ਗਮਾਂਡ ਆ, ਪੜੋਸ ਆ, ਮੈਂ ਕੋਈ ਲਾਂਭਾ ਦਿੰਦਾ ਦੇਖਿਆ ਨਹੀਂ ਇਹਦੇ ਕੋਲੇ, ਹੈਨਾ।
ਠੀਕ ਹੈ,
ਪਰ ਪੱਟੂ ਜਦੋਂ ਸਾਲ ਕੁ ਪਹਿਲਾਂ ਆਇਆ ਸੀਗਾ, ਦੋ ਕੁ ਡੰਬੇ ਜੇ ਲੈ ਕੇ ਆਇਆ ਸੀ, ਹੁਣ ਤਾਂ ਟਰੱਕ ਭਰ ਲੈ ਚਾਹੇ।
ਅੱਛਾ, ਬਸ ਸਹੀ ਗੱਲ ਆ ਬਾਈ।
ਹਾਂ
ਲੋਕਾਂ ਦਾ ਜਿਹੜਾ ਦਸ ਦਸ ਲੱਖ ਦਾ ਕੰਮ ਹੁੰਦਾ ਨਾ, ਇਹ ਬੰਦਾ ਤਿੰਨ ਤਿੰਨ ਲੱਖ 'ਚ ਕਰ ਦਿੰਦਾ।
ਦੇਖੋ ਜੇ ਕਰਦਾ ਬਾਈ ਤਾਂ ਇੰਨਾ ਜਗਾੜ ਵਧਿਆ,
ਬਿਲਕੁਲ। ਆਹ ਦੇਖ ਲੈ ਬਾਈ ਕਿੰਨਾ ਮੋਟਾ ਦੋ ਇੰਚੀ ਦੇ ਹਿਸਾਬ ਤੇ ਹੈਗਾ, ਹਨਾ?
ਜਮਾ ਸਿਰਾ ਲੱਗਿਆ ਪਿਆ ਬਾਈ, ਸਿਰਾ ਲੱਗਿਆ ਪਿਆ।
ਬਿਲਕੁਲ ਬਾਈ, ਬਿਲਕੁਲ।
ਹਾਂ।
ਲਖਵਿੰਦਰ ਬਾਈ ਆਪਾਂ ਮਿਲਦੇ ਆ, ਹਨਾ? ਤੁਸੀਂ ਬੈਠੋ ਦਫ਼ਤਰ 'ਚ ਤੇ ਉਹਨਾਂ ਟਾਈਮ ਮੈਂ ਕਰ ਲਾਂ ਬਾਈ ਜੀ ਨਾਲ ਗੱਲਬਾਤ।
ਲੈ ਵੀ ਲਖਵਿੰਦਰ ਬਾਈ, ਕਹਿੰਦੇ ਹੁੰਦੇ ਆ, ਕਹਿੰਦੇ ਵੀ ਦੂਰ ਵਾਲੇ ਦਾ ਬੰਦੇ ਨੂੰ ਸਰਾਉਂਦੇ ਹੀ ਹੁੰਦੇ ਆ, ਪਰ ਜਦੋਂ ਆਂਢੀ ਗੁਆਂਢੀ ਸਰਾਉਣ ਨਾ, ਤੇ ਬਾਈ ਨਿਰਮਲ ਸਿੰਘ ਦੁਲਟ ਪੰਜਾਬ ਦਾ ਇੱਕ ਉੱਘਾ ਕਿਸਾਨ ਹੈਗਾ। ਇਹ ਕਹਿੰਦਾ ਬਾਈ ਸਾਲ ਕੁ ਪਹਿਲਾਂ ਜਦੋਂ ਉਹਨੇ ਫੈਕਟਰੀ ਕਰੀ ਸੀ, ਕਹਿੰਦਾ ਦੋ ਕੁ ਟੰਬੇ ਜੇ ਲੈ ਕੇ ਆਇਆ ਸੀ, ਕਹਿੰਦਾ ਅੱਜ ਇਹ ਟਰੱਕ ਭਰ ਲਾ।
ਇਹ 'ਚ ਕੋਈ ਸ਼ੱਕ ਨਹੀਂ ਬਾਈ, ਆਪਾਂ ਜਦੋਂ ਲੌਂਗੋਵਾਲ ਦੀ ਧਰਤੀ ਤੇ ਆਏ ਆ, ਮੰਨ ਲਓ ਇੰਨੀ ਕਰਮ ਵਾਲੀ ਮੇਰੇ ਵਾਸਤੇ ਧਰਤੀ ਆ, ਕੁਛ ਵੀ ਨਹੀਂ ਸੀ ਯਾਰ, ਇਕੱਲੇ ਬਸ ਐਂ ਲਾ ਲਓ ਵੀ ਜ਼ੀਰੋ ਬੈਲੈਂਸ ਤੇ ਆਏ ਸੀ।
ਹਾਂ ਠੀਕ ਹੈ,
ਅੱਜ ਤਾਂ ਚਲੋ ਰੱਬ ਦੀਆਂ ਮਿਹਰਾਂ ਨੇ, ਘਾਟ ਹੀ ਨਹੀਂ ਕਾਸੇ ਦੀ।
ਸਹੀ ਗੱਲ ਆ ਬਾਈ। ਉਹ ਵੀ ਬਾਈ ਤੁਸੀਂ ਲੋਕਾਂ ਦੇ ਐਡੇ ਐਡੇ ਫਾਇਦੇ ਕੀਤੇ ਨੇ, ਲੋਕਾਂ ਦੀ ਹੱਥ ਹੱਕ ਸੱਚ ਦੀ ਕੀਮਤ ਜਿਹੜੀ ਕਮਾਈ ਆ।
ਹਰ ਇੱਕ ਚੀਜ਼ ਬੋਰਡ ਚੈੱਕ ਕਰ ਲਓ। ਦੇਖੋ ਜਿਹੜਾ ਬੰਦਾ ਦੋ ਨੰਬਰੀ ਆ, ਠੀਕ ਹੈ, ਵਿੱਚ ਦੋ ਨੰਬਰ ਦੇ ਬੰਦੇ ਨੇ, ਕਈ ਬੰਦੇ ਨਾਲ ਤੁਰ ਕੇ ਆ ਜਾਂਦੇ ਨੇ ਵੀ ਨਾਲ ਤਾਂ ਉਹਨਾਂ ਨੂੰ ਇਸ ਵਾਸਤੇ ਲਿਆਉਂਦੇ ਨੇ ਵੀ ਸਾਡਾ ਦੋ ਰੁਪਈਆਂ ਦਾ ਫਾਇਦਾ ਕਰੂਗਾ, ਪਰ ਉਰੇ ਇਹੋ ਜਿਹੀ ਨੁਕਸਬਾਜ਼ੀ ਉਂਗਲਬਾਜ਼ੀ ਕਰਦੇ ਨੇ ਆ ਕੇ, ਫਾਇਦਾ ਨਹੀਂ ਕਰਦੇ, ਅਗਲੇ ਦਾ ਨੁਕਸਾਨ ਕਰ ਦਿੰਦੇ ਨੇ।
ਹਾਂਜੀ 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 ਹਾਂ ਠੀਕ ਹੈ। ਅੱਛਾ,
ਉਹਦੇ ਨਾਲ ਮੇਰਾ ਅਗਲਾ ਤੇਲ ਫੂਕ ਕੇ ਆ ਕੇ ਉਰੇ ਮੁੜ ਗਿਆ, ਮੇਰਾ ਕੋਈ ਨੁਕਸਾਨ ਨਹੀਂ ਹੋਇਆ, ਨੁਕਸਾਨ ਹੋਇਆ ਉਹਦਾ ਜਿਹੜਾ ਮੁੜ ਗਿਆ।
ਬਿਲ ਬਿਲਕੁਲ, ਕਿਉਂ ਉਹਦੇ ਮਨ 'ਚ ਵਹਿਮ ਪਾ ਆਉਂਦੇ ਨੇ ਬਾਈ।
ਠੀਕ ਹਾਂ, ਆਪਾਂ ਇਹ ਕਹਿੰਦੇ ਵੀ ਮਗਰ ਲੱਗੋ, ਹਰ ਇੱਕ ਬੰਦੇ ਦੇ ਮਗਰ ਲੱਗੋ, ਮੇਰੇ ਵੀ ਮਗਰ ਲੱਗੋ, ਅਗਲੇ ਦੇ ਵੀ, ਜਿਹੜਾ ਬੰਦਾ ਤੁਹਾਡਾ ਗੁਆਂਢੀ ਆ, ਕੋਈ ਮਿਸਤਰੀ, ਚਲੋ ਆਪਾਂ ਨਹੀਂ ਕਹਿੰਦੇ, ਉਹਦੇ ਵੀ ਮਗਰ ਲੱਗੋ, ਪਰ ਇੱਕ ਥੋੜਾ ਥੋੜਾ ਕਿਤੇ ਨਾ ਕਿਤੇ ਆਪਦਾ ਵੀ ਦਿਮਾਗ ਬਾਈ ਚਲਾਉਣਾ ਸਿੱਖੋ, ਠੀਕ ਹੈ।
ਹਾਂ ਸਹੀ ਗੱਲ ਹੈ,
ਜਦੋਂ ਤੁਹਾਨੂੰ ਆਪਾਂ ਨੇ ਇੱਕ ਵਾਰੀ ਕਹਿਤਾ ਵੀ ਸਾਗਵਾਨ ਦਾ ਮੁਕਾਬਲਾ ਨਹੀਂ ਹੈਗਾ ਵੀਰੇ, ਬਲਕ ਦੇ ਵਿੱਚ ਕੰਮ ਕਰਾਂਗੇ ਤਾਂ ਹਮੇਸ਼ਾ ਦੋ ਰੁਪਏ ਘੱਟ ਮੈਨੂੰ ਪਊਗਾ, ਦੋ ਰੁਪਏ ਘੱਟ ਅੱਗੇ ਵੇਚਾਂਗੇ।
ਬਿਲਕੁਲ ਬਾਈ, ਬਿਲਕੁਲ
ਉਰੇ ਆ ਜਾਓ, ਕੱਲੀ ਕੱਲੀ ਤਸੱਲੀ ਮੈਂ ਅਗਲੇ ਦੀ ਕਰਾਉਣਾ।
ਬਿਲਕੁਲ।
ਪਰ ਹੁਣ ਮੇਰੀ ਵਿਰੋਧਤਾ ਇੰਨੀ ਵੱਧ ਗਈ ਜਿਹਦੀ ਹੱਦ ਹੀ ਕੋਈ ਨਹੀਂ।
ਹਾਂ ਅੱਛਾ
ਪਰ ਇੱਕ ਗੱਲ ਮੇਰੀ ਸੁਣ ਲਓ, ਮੇਰਾ ਮਾਲ ਵਾਪਸ ਆ ਜੇ, ਮੇਰਾ ਮਾਲ ਕੋਈ ਘਟੀਆ ਕਹਿ ਦੇ, ਮੈਨੂੰ ਮਾੜਾ ਕਹਿ ਦੇ ਕਮੈਂਟਾਂ 'ਚ ਨਾ, ਪ੍ਰਮਾਤਮਾ ਦੀ ਕਿਰਪਾ ਨਾਲ ਰੁਪਈਆ ਪੰਜੀ ਕਿਸੇ ਨੂੰ ਮੈਂ ਦਿੱਤੀ ਆ, ਨਾ ਮੈਂ ਕਿਸੇ ਨੂੰ ਦੇਵਾਂ, ਨਾ ਮੇਰੇ ਕੋਲੇ ਪੰਜ ਰੁਪਈਆ ਵਾਲਾ ਬੰਦਾ ਕੋਈ ਆਵੇ।
ਠੀਕ ਹੈ।
ਕੋਈ ਆਸ ਲੈ ਕੇ ਨਾ ਆਓ ਵੀ ਅਸੀਂ ਦਿਹਾੜੀ ਗਾਲੀ ਆ। ਕਈ ਬੰਦੇ ਮੈਨੂੰ ਕਹਿਣ ਲੱਗੇ ਬਾਈ ਅਸੀਂ ਦਿਹਾੜੀ ਖਰਾਬ ਕਰਕੇ ਆਏ ਆ। ਵੀਰੇ ਉਹ ਤੇਰੀ ਜ਼ਿੰਮੇਵਾਰੀ ਆ, ਦਿਹਾੜੀ ਖਰਾਬ ਤੂੰ ਕਰਕੇ ਆਇਆ, ਉਹ 'ਚ ਮੇਰਾ ਕੋਈ ਠੇਕਾ ਨਹੀਂ ਹੈਗਾ, ਠੀਕ ਹੈ।
ਹੂੰ ਬਿਲਕੁਲ
ਜੇ ਤੇਰਾ ਚਿੱਤ ਮੰਨਦਾ ਤੂੰ ਨਾਲ ਤੁਰਿਆ, ਜੇ ਤੇਰਾ ਨਹੀਂ ਚਿੱਤ ਮੰਨਦਾ ਨਾ ਤੁਰ ਕੇ ਆ, ਮੈਂ ਨਹੀਂ ਪੰਜ ਪੈਸੇ ਦਿੰਦਾ।
ਬਿਲਕੁਲ ਵੀ ਲਖਵਿੰਦਰ ਨੇ ਤਾਂ ਲੋਕਾਂ ਦੇ ਫਾਇਦੇ ਕਰਨੇ ਨੇ, ਨਾ ਕਿ ਕਮਿਸ਼ਨ ਲੈਣ ਵਾਲਿਆਂ ਦੇ।
ਹਾਂ, ਮੈਂ ਤਾਂ ਜੇ ਪੰਜ ਸੌ ਰੁਪਈਆ ਵੀ ਦੇਣਾ ਹੀ ਹੋਊਗਾ ਕਿਸੇ ਨੂੰ ਤਾਂ ਮੈਂ ਉਹੀ ਪੰਜ ਸੌ ਰੁਪਈਆ ਗਾਹਕ ਨੂੰ ਘੱਟ ਕਰ ਦੂੰਗਾ ਜਿਹੜਾ ਮੇਰੇ ਕੋਲੋਂ ਮਾਲ ਲੈ ਕੇ ਗਿਆ, ਪਰ ਮੈਂ ਕਿਸੇ ਨੂੰ ਉਹਦੇ ਚੋਂ ਪੰਜ ਸੌ ਰੁਪਈਆ ਕੱਢ ਕੇ ਇੱਧਰ ਦੇਣਾ ਨਹੀਂ ਹੈਗਾ।
ਠੀਕ ਹੈ ਬਾਈ,
ਇਹ ਤਾਂ ਮੇਰੀ ਜਿੱਦ ਆ, ਚਾਹੇ ਭੈਣ ਦਾ ਕੁੱਲੀ 'ਚ ਲਾਹ ਵੀ ਦਾ ਕਹਿਣਾ ਕੱਖ ਨਾ ਰਹੇ।
ਠੀਕ ਹੈ ਬਾਈ। ਕੁੱਲੀ 'ਚ ਭਾਵੇਂ ਕੱਖ ਨਾ ਰਹੇ, ਸਹੀ ਗੱਲ ਆ, ਪਰ ਮਿਸਤਰੀਆਂ ਨੂੰ ਕਮਿਸ਼ਨ ਨਹੀਂ ਦੇਣਾ, ਸਹੀ ਗੱਲ ਆ।
ਹਾਂ, ਨਾ ਮੈਂ ਨਹੀਂ ਦਿੰਦਾ ਵੀਰੇ ਕਿਸੇ ਨੂੰ ਪੰਜ ਰੁਪਈਏ।
ਠੀਕ ਹੈ ਜੀ,
ਆਹ ਦੇਖ ਲਓ ਫਾਈਵ ਡੀ ਡਿਜ਼ਾਈਨ, ਇਹ ਵੀ ਗੇਟਾਂ ਦੇ ਵਿੱਚ ਪੈਣਾ ਡਿਜ਼ਾਈਨ।
ਬਿਲਕੁਲ ਜੀ ਬਿਲਕੁਲ। ਐਚ ਡੀ ਐਚ ਐਮ ਆਰ ਚ ਬਾਈ ਇਹ ਨਾ।
ਜਿਹੇ ਜਿਹਾ ਮ ਹਾਂ ਜਿਹੇ ਜਿਹਾ ਮਰਜ਼ੀ ਡਿਜ਼ਾਈਨ ਸੁੱਖੀ, ਜਿਹੜੀਆਂ ਹੁਣ ਆਪਾਂ ਨੇ ਚੀਜ਼ਾਂ ਸ਼ੁਰੂ ਕਰੀਆਂ ਨੇ, ਮੰਨ ਲਓ ਆਪਦੀ ਫੈਕਟਰੀ ਦੇ ਵਿੱਚ, ਪਹਿਲਾਂ ਤਾਂ ਸੀਗਾ ਸਨਮੈਕੇ ਵਾਲਾ ਪੱਲਾ, ਸਨਮੈਕੇ ਵਾਲਾ ਪੱਲਾ ਜਿਹਦਾ ਜੀ ਕਰਦਾ ਸੀ ਚੱਕ ਕੇ ਹਰ ਇੱਕ ਹੀ ਧਰ ਲੈਂਦਾ ਸੀ, ਦੋ ਪੱਲੜੇ ਹਰ ਇੱਕ ਹੀ ਵੀਡੀਓ ਪਾ ਦਿੰਦਾ ਸੀ।
ਹੂੰ ਹਾਂਜੀ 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 ਠੀਕ ਹੈ
ਪਰ ਹੁਣ ਥੋੜ੍ਹਾ ਜਿਹਾ ਅਸੀਂ ਨਾ ਲੈਣ ਨੂੰ ਅੱਗੇ ਲੈ ਗਏ, ਹੁਣ ਲੋਕਾਂ ਨੂੰ ਕਾਰਾਗਰੀ 'ਚ ਅਸੀਂ ਉਲਝਾ ਲਿਆ ਬਸ।
ਠੀਕ ਹੈ, ਟੌਪ ਲੈਵਲ ਤੇ ਲੈ ਗਏ।
ਹੁਣ ਇਹ ਹੁੰਦਾ ਵੀ ਵੀਰੇ ਨਾਲ ਨਾਲ ਤੂੰ ਕਾਰਾਗਰੀ ਵੀ ਚੈੱਕ ਕਰ, ਨਾਲ ਨਾਲ ਮਟੀਰੀਅਲ ਵੀ ਚੈੱਕ ਕਰ, ਨਾਲ ਨਾਲ ਰੇਟ ਦੱਸ।
ਹਾਂ ਠੀਕ ਹੈ,
ਪੱਲਾ ਤੈਨੂੰ ਅਸੀਂ ਦਸ ਹਜ਼ਾਰ ਦਾ ਦੇਵਾਂਗੇ, ਪਰ ਉਹਦੀ ਮਾਰਕੀਟ ਵੈਲਿਊ ਪੰਜਾਹ ਹਜ਼ਾਰ ਆ।
ਹਾਂ ਬਿਲਕੁਲ।
ਹਾਂ ਵੀ ਹੁਣ ਆ ਜਾਓ, ਕੋਈ ਚੱਕਰ ਨਹੀਂ।
ਵੀ ਹੁਣ ਆ ਜਾਓ ਫਿਰ ਹੈਂ। ਹਾਂ ਬਿਲਕੁਲ।
ਹਾਲੇ ਤਾਂ ਆਹ ਦੇਖ ਤੇਰੇ ਸਾਹਮਣੇ ਕਮਰਾ ਤਿਆਰ ਕਰਿਆ, ਤੈਨੂੰ ਮੈਂ ਕਮਰਾ ਦਿਖਾਨਾ।
ਹਾਂਜੀ
ਇਹਦੇ ਵਿੱਚ ਜਮਨਾ ਨਗਰ ਤੋਂ ਪ੍ਰੋਜੈਕਟਰ ਆਉਣਾ ਕੰਪਨੀ ਵੱਲੋਂ, ਕੰਪਨੀ ਵੱਲੋਂ ਕੰਪਨੀ ਇਹਨੂੰ ਪੱਲੇ ਸਾਰੇ ਕਮਰੇ ਨੂੰ ਤਿਆਰ ਕਰਕੇ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ,
ਇਹਦੇ ਵਿੱਚ ਪ੍ਰੋਜੈਕਟਰ ਪ੍ਰੋਜੈਕਟਰ ਲੱਗਣੇ ਨੇ, ਪਤਾ ਨਹੀਂ ਕੀ ਲਾ ਕੇ ਉਹ ਦੇਣਗੇ। ਜਦੋਂ ਤੁਸੀਂ ਅੰਦਰ ਆ ਗਏ, ਤੁਹਾਡੀ ਕੋਠੀ ਦੀ ਫੋਟੋ ਖਿੱਚ ਲਿਆਇਓ, ਉਰੇ ਆ ਕੇ ਤੁਹਾਡੀ ਕੋਠੀ ਇਹਦੇ ਵਿੱਚ ਪਾ ਦਾਂਗੇ, ਤੁਹਾਨੂੰ ਕੱਲਾ ਕੱਲਾ ਚੀਜ਼ ਦਿਖਾ ਦਾਂਗੇ ਵੀ ਉਹਦੇ ਪੱਲਾ ਐਂ ਲੱਗੂ, ਇਹਦੇ ਪੱਲਾ ਐਂ ਲੱਗੂ, ਕਿਚਨ ਐਂ ਲੱਗੂ, ਕਾਬੋਰਡ ਐਂ ਲੱਗੂ।
ਠੀਕ ਹੈ। ਹੂੰ। ਅੱਛਾ। ਅੱਛਾ, ਵੀ ਸਾਰਾ ਵੀ ਜਿਹੜੀ ਮੇਨ ਗੇਟ ਹੈਗਾ ਉਹ ਇਦਾਂ ਦੀ ਸ਼ੋਅ ਹੋਊਗੀ।
ਹਾਂ, ਜਦੋਂ ਆਪਾਂ ਕੋਠੀ ਦੇ ਵਿੱਚ ਵੜ ਕੇ ਲੋਬੀ, ਮੇਨ ਐਂਟਰੀ ਸਾਰੀਆਂ ਇਹਦੇ ਵਿੱਚ ਤੁਹਾਨੂੰ ਦਿਖਾਇਆ ਕਰਾਂਗੇ, ਇਹਦੇ ਉੱਤੇ ਵੱਡਾ ਪ੍ਰੋਜੈਕਟਰ ਲਾਵਾਂਗੇ।
ਠੀਕ ਹੈ, ਮੰਨ ਲਓ ਇੱਥੇ ਪੂਰਾ ਪ੍ਰੋਜੈਕਟਰ ਲੱਗ ਜੂ, ਜਿਵੇਂ ਫਿਲਮ ਚੱਲਦੀ ਹੁੰਦੀ ਆ ਉਸ ਤਰ੍ਹਾਂ ਬੰਦੇ ਦੇ ਸਾਹਮਣੇ ਸਾਰੀ
ਹਾਂ, ਫਿਲਮ ਚੱਲਦੀ ਹੁੰਦੀ ਆ, ਬੰਦੇ ਨੂੰ ਐਂ ਪਤਾ ਲੱਗ ਜਾਇਆ ਕਰੂਗਾ ਵੀ ਆਪਣੇ ਘਰੇ ਜਾ ਕੇ ਪੱਲਾ ਕਿਵੇਂ ਲੱਗੂਗਾ।
ਕਿਵੇਂ ਲੱਗੂ, ਤੇ ਜਿਵੇਂ ਕਹੇ ਜਿਹਾ ਰੰਗ ਵਗੈਰਾ ਸੋਹਣਾ ਲੱਗੂ, ਸਾਰਾ ਕੁਝ ਵੀ ਇਸ ਤਰ੍ਹਾਂ ਦੀ ਫਿਨਿਸ਼ਿੰਗ ਕਰਕੇ ਲੈ ਜਾਓ।
ਹਾਂ ਹਾਂ, ਬਾਕੀ ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਥੋੜ੍ਹੀ ਜਿਹੀ ਪਛਾਣ ਕਰਨੀ ਸ਼ੁਰੂ ਕਰੋ ਬੰਦਿਆਂ ਦੀ ਵੀ ਬੰਦਾ ਕਿਸ ਲੈਵਲ 'ਤੇ ਕੰਮ ਕਰਦਾ।
ਹਾਂਜੀ ਹਾਂਜੀ, ਠੀਕ ਹੈ,
ਤੁਸੀਂ ਇਹ ਨਾ ਹੈਗਾ ਵੀ ਜਿਹੜਾ ਚਾਰ ਛਿੱਲੜ ਰੱਖ ਕੇ ਕਹਿ ਜਾਂਦਾ ਵੀ ਚਾਰ ਫਰੇਮਾਂ ਰੱਖ ਕੇ ਮੈਂ ਸਸਤਾ ਦੇਊਂਗਾ, ਨਹੀਂ ਦੇ ਸਕਦਾ ਵੀਰੋ, ਉਹਦੇ ਵਿੱਚ ਕਿਤੇ ਨਾ ਕਿਤੇ ਕਾਰਨ ਹੋਊਗਾ।
ਠੀਕ ਹੈ,
ਮੇਰਾ ਸਸਤਾ ਦੇਣ ਦਾ ਮੈਂ ਕਾਰਨ ਇਹ ਮੰਨਦਾ, ਸਭ ਤੋਂ ਵੱਡੀ ਤਾਂ ਮੇਰੇ ਲਿੰਕ, ਦੂਸਰੀ ਗੱਲ ਮੇਰੀ ਲਿਹਾਜ਼ ਭਾਈਆਂ ਨਾਲ ਜਿਹੜੇ ਨਾਲ ਹੈਗੀ ਆ, ਤੀਸਰੀ ਗੱਲ ਇਹ ਆ ਵੀ ਬਲਕ ਦੇ ਵਿੱਚ ਮਾਲ ਉਹਨਾਂ ਤੋਂ ਖਰੀਦ ਕੇ ਆਪਾਂ ਉਰੇ ਵੇਚ ਲੈਂਦੇ।
ਠੀਕ ਹੈ, ਠੀਕ ਹੈ, ਠੀਕ ਹੈ,
ਫਿਰ ਚਾਹੇ ਤੁਸੀਂ ਲੌਂਗੋਵਾਲ ਬਹਿ ਜਾਓ, ਚਾਹੇ ਤੁਸੀਂ ਸੰਗਰੂਰ ਬਹਿ ਜਾਓ, ਚਾਹੇ ਤੁਸੀਂ ਬਰਨਾਲੇ ਬਹਿ ਜਾਓ, ਉਹ ਮੈਟਰ ਨਹੀਂ ਕਰਦਾ, ਪਰ ਤੁਹਾਡੇ ਵਿੱਚ ਕੁਆਲਿਟੀ ਹੋਣੀ ਚਾਹੀਦੀ ਆ।
ਠੀਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਪਾਂ ਉਹ ਕੁਆਲਿਟੀ ਆਪਦੇ ਵਿੱਚ ਪੈਦਾ ਕਰੀ ਆ। ਹੁਣ ਤੁਸੀਂ ਐ ਮੰਨ ਕੇ ਚੱਲੋ, ਗਾਹਕ ਕੀ, ਕਈ ਗਾਹਕ ਨਾ ਪਰਤਿਆਉਣ ਲੱਗ ਜਾਂਦੇ ਨੇ, ਜਿਵੇਂ ਕਹਿੰਦੇ ਨੇ ਵੀ ਤੜ ਚੈੱਕ ਕਰਨ ਲੱਗ ਜਾਂਦੇ ਨੇ ਵੀ ਲਖਵਿੰਦਰ ਭਾਈ ਐਂ ਕਰ ਦੇਗਾ, ਮਿਸਤਰੀ ਨੇ ਉਂਗਲ ਲਾਤੀ ਵੀ ਅਸੀਂ ਤਾਂ ਇਹ ਜਿਹਾ ਪੱਲਾ ਬਣਾ।
ਠੀਕ ਹੈ ਜੀ, ਬਿਲਕੁਲ। ਹਾਂ ਹਾਂ ਹਾਂ
ਹੁਣ ਤੂੰ ਐਂ ਲਾ ਲਾ ਬਾਈ, ਆਹ ਪੱਲਾ, ਇਹਦੀ ਸਕਰੀਨ ਸ਼ਾਟ ਲੈ ਲਓ, ਠੀਕ ਹੈ, ਇੱਕ ਸੌ ਸੱਠ ਰੁਪਏ ਸਕੁਅਰ ਫੁੱਟ ਦੇ ਵਿੱਚ, ਪੈਂਹਠ ਰੁਪਏ ਸਕੁਅਰ ਫੁੱਟ ਦੇ ਵਿੱਚ ਇਹ ਮੈਂ ਬਣਾਇਆ।
ਹਾਂ, ਠੀਕ ਹੈ, ਠੀਕ ਹੈ,
ਜੇ ਇਹ ਇੱਕ ਸੌ ਪੈਂਹਠ ਰੁਪਈਆਂ ਦੇ ਸਕੁਅਰ ਫੁੱਟ ਦੇ ਵਿੱਚ ਕੋਈ ਪੱਲਾ ਦੇ ਗਿਆ ਤਾਂ ਸੁੱਖੀ ਮੈਂ ਲੱਖ ਰੁਪਏ ਦਾ ਚੱਲ ਆਪਾਂ ਕਹੀ ਦਿੰਦੇ ਹਾਂ ਆਮ, ਮੈਨੂੰ ਜਿਹੜਾ ਮਰਜ਼ੀ ਡੰਡ ਲਾ ਦੇ ਵੀ ਲਖਵਿੰਦਰ ਝੂਠਾ, ਬਾਕੀ ਸਾਰੇ ਸੱਚੇ।
ਠੀਕ ਹੈ, ਹਾਂ, ਅੱਛਾ,
ਹਾਂ, ਇਹ ਇੰਨੀ ਲੱਕੜ ਲਵਾਈ ਬੈਠਾ ਪਤੰਦਰ।
ਬਿਲਕੁਲ ਜੀ, ਬਿਲਕੁਲ। ਉਹੀ ਗੱਲ ਵੀ ਇੱਕ ਜ਼ੋਰ ਹੀ ਚੈੱਕ ਕਰ ਦਿੰਦੇ ਵੀ ਆਹ ਲਾ ਕੇ ਹੈ, ਆਹ ਐ ਲਾ ਦੇ, ਆਹ ਐ ਲਾ ਦੇ।
ਹਾਂ, ਐਂ ਕਰ ਦੇਗਾ, ਐਂ ਵੀ ਕਰ, ਐਂ ਵੀ ਕਰ, ਅਸੀਂ ਕਹਿੰਦੇ ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ।
ਠੀਕ ਹੈ,
ਹੁਣ ਤੂੰ ਐਂ ਲਾ ਲਾ ਹਿਸਾਬ, ਉਰੇ ਤੈਨੂੰ ਹੋਰ ਦਿਖਾ ਦਿੰਦਾ ਮੈਂ।
ਹਾਂਜੀ ਹਾਂਜੀ,
ਹੁਣ ਆਹ ਪੱਲਾ, ਠੀਕ ਆ, ਦੇਖ ਮੋਟੀ ਲੱਕੜ, ਆ ਕੇ ਚੈੱਕ ਕਰ ਲਓ, ਆਪਾਂ ਇਹ ਨਹੀਂ ਕਹਿੰਦੇ
ਬਿਲਕੁਲ ਬਿਲਕੁਲ। ਆਹ ਦੇਖ ਲਓ ਭਰਾਵੋ, ਉਂਗਲੀ ਮਿਣ ਕੇ ਦੇਖ ਲਓ, ਦੋ ਦੋ ਇੰਚ ਦੇ ਹਿਸਾਬ ਪਹੁੰਚਣ ਵਾਲਾ ਹਿਸਾਬ ਪਿਆ
ਦੋ ਦੋ ਇੰਚ। ਅੱਛਾ, ਇੱਕ ਸੌ ਸੱਠ ਰੁਪਏ ਸਕੁਅਰ ਫੁੱਟ ਦੇ ਵਿੱਚ ਇਹ ਪੱਲਾ ਦਿੱਤਾ, ਪੈਂਤੀ ਸੌ ਰੁਪਏ ਦਾ ਸਿਰਫ।
ਇਹ ਵੀ। ਠੀਕ ਹੈ,
ਇਹਦੀ ਸਕਰੀਨਸ਼ਾਟ ਲੈ ਕੇ ਸਾਰੇ ਕਿਤੇ ਜਾ ਕੇ ਦੇਖ ਕੇ ਆਓ ਵੀ ਪੈਂਤੀ ਸੌ ਰੁਪਏ ਦਾ ਪੱਲਾ ਕੋਈ ਦੇ ਦੂਗਾ।
ਹਾਂ, ਵੀ ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਇੰਨੀ ਇੰਨੀ ਮੋਟੀ ਕੋਈ ਲੱਕੜ ਲਾ ਕੇ ਦੇਊਗਾ, ਦੇਖ ਲਓ ਕਿੱਥੇ ਤੱਕ ਪੈਂਦੀ ਹੈਗੀ।
ਹਾਂ, ਅਗਲਾ ਕਹਿੰਦਾ ਬਈ ਆ ਮੇਰੇ ਤਾਂ ਚਾਰ ਫਰੇਮਾਂ ਠੋਕੀਆਂ ਪਈਆਂ ਨੇ, ਇਹੋ ਜਿਹਾ ਲੈ ਜਾ। ਸੋ ਵੀਰੇ ਇਹ ਇਹਦੇ ਵਿੱਚ ਐਂ ਹੁੰਦਾਗਾ, ਆਪਾਂ ਕਹਿੰਦੇ ਵੀ ਪੰਜ ਰੁਪਏ ਯਾਰ ਕੋਈ ਗੱਲ ਨਹੀਂ, ਕਿਸੇ ਗਾਹਕ ਚੋਂ ਦਸ ਰੁਪਏ ਬਚ ਗਏ, ਕਿਸੇ ਚੋਂ ਪੰਜ ਬਚ ਗਏ, ਜ਼ਰੂਰੀ ਨਹੀਂ ਹੁੰਦਾ।
ਹਾਂ, ਹੂੰ, ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ।
ਸਾਰਿਆਂ ਨੂੰ ਇੱਕ ਤੱਕੜੀ 'ਚ ਆਪਾਂ ਤੋਲ ਨਹੀਂ ਸਕਦੇ। ਕੁਆਲਿਟੀ ਦੇ ਵਿੱਚ ਇੰਨਾ ਕੁ ਸੁਧਾਰ ਕਰ ਲਿਆ ਵੀ ਗਲੋਸੀ
ਇੱਕ ਲਖਵਿੰਦਰ ਬਾਈ ਹੋਰ ਗੱਲ ਦੱਸ ਮੈਨੂੰ, ਜਿਵੇਂ ਅੱਜ ਕੱਲ੍ਹ ਹੋਈ ਜਾਂਦੀ ਆ ਗੱਲ, ਫੋਨ ਤੇ ਵੀਡੀਓ ਜੀ ਆਉਂਦੀ ਹੁੰਦੀ ਆ ਵੀ ਥੱਲੇ ਇੱਕ ਕੋਈ ਸਮਰੈਕਾ ਜਾਂ ਪਾ ਦਿੰਦੇ ਨੇ, ਵਿੱਚ ਲੱਕੜਾਂ ਜੀਆਂ ਚਿਣ ਦਿੰਦੇ ਨੇ ਹਨਾ। ਬਹੁਤੇ ਬੰਦੇ ਕਹਿ ਜਾਂਦੇ ਆ ਜਿਹੜੇ ਤੁਹਾਨੂੰ ਸਸਤੇ ਮਿਲਦੇ ਨੇਗੇ, ਆਹ ਗੇਟ ਹੁੰਦੇ ਨੇ, ਉਹ ਆਹ ਗੇਟ ਹੁੰਦੇ ਨੇ, ਵੀ ਆਪਾਂ ਬੰਦਿਆਂ ਨੂੰ ਚੈਲੰਜ ਕਰ ਸਕਦੇ ਹਾਂ ਵੀ ਸਾਡਾ ਗੇਟ ਵੱਢ ਲਓ ਆ ਕੇ।
ਵੀਰੇ ਚੈਲੰਜ ਵੀ ਕਰ ਸਕਦੇ ਆ। ਇਹ ਉਂਗਲਬਾਜ਼ੀ ਕਰਨ ਦੀ ਆਦਤ ਹੁੰਦੀ ਹੈਗੀ ਕਈ ਬੰਦਿਆਂ ਨੂੰ।
ਠੀਕ ਹੈ।
ਜਿਹੜਾ ਮੰਨ ਲਓ ਫੱਟੀਆਂ ਵਾਲਾ ਗੇਟ ਆ, ਉਹ ਫੱਟੀਆਂ ਵਾਲਾ ਗੇਟ ਆ।
ਹਾਂ।
ਜਿਹੜੀ ਕੁਆਲਿਟੀ ਹੁਣ ਉੱਥੋਂ ਜਮਨਾ ਨਗਰ ਜਿਹੜੀਆਂ ਉਹ ਵੀਡੀਓ ਆਉਂਦੇ ਨੇ, ਆਪਾਂ ਦੇਖਦੇ ਰਹਿੰਦੇ ਆ, ਉਹ ਇੱਕ ਅਲੱਗ ਮੈਟਰ ਹੈ।
ਠੀਕ ਹੈ।
ਅਸੀਂ ਵੀ ਉਹ ਪੱਲੇ ਤਿਆਰ ਕੀਤੇ ਨੇ, ਉਹਨਾਂ ਦਾ ਉਹ ਪੱਲੀ ਉਸ ਹਿਸਾਬ ਨਾਲ ਤਿਆਰ ਹੁੰਦੇ ਨੇ।
ਠੀਕ ਹੈ।
ਇਹ ਨਹੀਂ ਹੈਗਾ ਵੀ ਇਹਦੇ ਵਿੱਚ ਐਂ ਪਾ ਦਿੰਦੇ ਨੇ। ਕੋਈ ਕੋਈ ਦੁਕਾਨਦਾਰ ਯਾਰ ਮੇਰੇ ਹਿਸਾਬ ਨਾਲ ਤਾਂ ਕੋਈ ਦੁਕਾਨਦਾਰ ਮੰਨ ਲਓ ਬੇਈਮਾਨਾ ਕਰਦਾ ਨਹੀਂ ਭਾਈ, ਮੇਰੀ ਤਾਂ ਇਹ ਸੋਚ ਹੈ।
ਠੀਕ ਹੈ।
ਕਿਉਂਕਿ ਜੇ ਬੰਦਾ ਆਪ ਸਹੀ ਸੋਚੂਗਾ ਤਾਂ ਆਪਣੇ ਨਾਲ ਸਹੀ ਹੋਊਗਾ।
ਠੀਕ ਹੈ। ਬਿਲਕੁਲ।
ਜੇ ਤੁਸੀਂ ਪਹਿਲੀ ਬੇਈਮਾਨੇ ਦੀ ਪੰਡ ਭਰ ਕੇ ਆਪਦੇ ਅੰਦਰ ਆ ਗਏ, ਤੁਹਾਡੇ ਨਾਲ ਬੇਈਮਾਨਾ ਹੀ ਹੋਊਗਾ।
ਹਾਂ, ਬਿਲਕੁਲ।
ਇਹ ਮੇਰੀ ਇੱਕ ਗੱਲ ਸਮਝ ਲਓ, ਵਿਸ਼ਵਾਸ ਕਰਨਾ ਸਿੱਖੋ, ਠੀਕ ਹੈ।
ਸਹੀ ਗੱਲ ਹੈ। ਸਹੀ ਗੱਲ ਹੈ।
ਤੁਹਾਡੇ ਨਾਲ ਕੋਈ ਵਿਸ਼ਵਾਸਘਾਤ ਵੀ ਕਰ ਗਿਆ ਨਾ, ਕਿਹੜਾ ਕਰਮ ਧੋ ਲੂਗਾ?
ਹਾਂ, ਬਿਲਕੁਲ।
ਮੰਨ ਲਓ ਮੈਂ ਕਿਸੇ ਕੋਠੀ ਦੇ ਵਿੱਚ ਪੰਜਾਹ ਹਜ਼ਾਰ ਦਾ ਮਾਲ ਦੇਤਾ, ਮੈਂ ਠੱਗੀ ਮਾਰ ਲਈ, ਮੈਂ ਤਾਂ ਠੱਗ ਆ ਯਾਰ, ਫਿਰ ਮੈਂ ਕਰਮ ਧੋ ਲਏ?
ਹਾਂਜੀ। ਹਾਂ, ਬਿਲਕੁਲ।
ਕਿਸੇ ਦੇ ਕਰਮ ਕੋਈ ਨਹੀਂ ਧੋ ਸਕਦਾ, ਨਾ ਕੋਈ ਠੱਗੀ ਠੱਗ ਮਾਰ ਸਕੇ। ਮੈਂ ਤਾਂ ਇਹ ਗੱਲ ਕਹਿਣਾ ਵੀ ਦੁਕਾਨਦਾਰ ਬੰਦੇ ਦੇ ਵਿੱਚ ਅੱਜ ਕੱਲ੍ਹ ਤੈਨੂੰ ਪਤਾ ਪੰਜਾਬ ਦੇ ਵਿੱਚ ਧਰਨਿਆਂ ਦਾ ਯੁੱਗ ਹੈ, ਵੀਡੀਓ ਦਾ ਯੁੱਗ ਹੈ, ਕੀ ਨਹੀਂ ਡਰਾਬਾ ਮਾਰਦਾ ਬੰਦਾ ਬਈ, ਹੈਂ।
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਕਹਿੰਦਾ ਮੈਂ ਐਂ ਕਰ ਦੂੰ, ਕੋਈ ਐਂ ਕਰਦਾ, ਡਰ ਡਰ ਕੇ ਰਹੀਦਾ ਵੀ ਯਾਰ ਐਵੇਂ ਕੋਈ ਗੱਲਬਾਤ ਕੋਈ ਲੀਕ ਹੋ ਗਈ ਔਖਾ ਹੋ ਜਾਊਗਾ।
ਸਹੀ ਗੱਲ ਹੈ, ਬਿਲਕੁਲ ਬਾਈ।
ਇੱਕ ਨੰਬਰ ਦਾ ਕੰਮ ਕਰੀਦਾ। ਜੇ ਕੋਈ ਬੰਦਾ ਐਂ ਵੀ ਕਹਿੰਦਾ ਵੀ ਇਹਦੇ ਵਿੱਚ ਕੀ ਹੈ, ਅਸੀਂ ਉਹਦੀ ਬਾਂਹ ਫੜ ਕੇ ਉਹਨੂੰ ਦਿਖਾ ਲੈਣਾ ਵੀਰੇ ਇਹਦੇ ਵਿੱਚ ਆ, ਤੇਰਾ ਚਿੱਤ ਮੰਨਦਾ ਲਵਾ ਲਾ, ਤੇਰਾ ਨਹੀਂ ਚਿੱਤ ਮੰਨਦਾ ਜਮਾਂ ਨਾ ਲਵਾ।
ਹਾਂ, ਬਿਲਕੁਲ। ਬਿਲਕੁਲ।
ਸਾਡਾ ਕੰਮ ਆ ਸੱਚ ਦਾ ਹੋਕਾ ਦੇਣਾ।
ਬਿਲਕੁਲ ਬਾਈ, ਬਿਲਕੁਲ।
ਇਹੀ ਦਰਵਾਜ਼ਾ ਜਿਵੇਂ ਹੁਣ ਆਹ ਦਰਵਾਜ਼ਾ ਪਿਆ, ਠੀਕ ਹੈ, ਇਹ ਦਰਵਾਜ਼ਾ ਮੈਨੂੰ ਪੱਕਾ ਪਤਾ ਇਸੇ ਨਾਲ ਦਾ ਡਿੱਟੋ ਦਰਵਾਜ਼ਾ ਤੁਹਾਨੂੰ ਘੱਟੋ ਘੱਟ ਸੱਤ ਅੱਠ ਹਜ਼ਾਰ ਰੁਪਏ ਦਾ ਪਊਗਾ, ਅੱਠ ਹਜ਼ਾਰ ਦਾ।
ਹਾਂਜੀ। ਅੱਛਾ, ਤੇ
ਹਾਂ, ਇਹੀ ਦਰਵਾਜ਼ਾ ਮੈਂ ਤੁਹਾਨੂੰ ਦੇ ਦੇਣਾ ਤਿੰਨ ਹਜ਼ਾਰ ਦਾ ਬਾਈ।
ਠੀਕ ਹੈ, ਦੋਨੋਂ ਸਾਈਡ ਇਹਦੇ ਸਮਰੈਕਾ।
ਦੋਨੇ ਸਾਈਡ ਇਹਦੇ ਸਰਮਾਈਕਾ ਲੱਗਿਆ ਹੋਇਆ, ਫਰੰਟ ਸਾਈਡ ਇਹਦੇ ਡਿਜ਼ਾਈਨ ਹੈ।
ਠੀਕ ਹੈ।
ਇਹਦੇ ਵਿੱਚ ਪੰਦਰਾਂ ਵੀਹ ਕਲਰ ਵੀ ਹੈਗੇ ਨੇ ਆਪਣੇ ਕੋਲੇ, ਗਲੋਸੀ ਵੀ ਹੈ, ਮੈਟ ਵੀ ਹੈ, ਸੁਪਰ ਮੈਟ ਵੀ ਹੈ, ਐਸ ਐਫ ਵੀ ਹੈ, ਸਾਰੀਆਂ ਸ਼ੀਟਾਂ ਨੇ।
ਠੀਕ ਹੈ। ਠੀਕ ਹੈ।
ਪਰ ਮੈਂ ਇੱਕ ਗੱਲ ਜਾਣਦਾ, ਮੇਰੇ ਨਾਲ ਇਹ ਪੱਲੇ ਤੇ ਜਦਈ ਕਰੇ, ਹੁਣ ਜੇ ਬੰਦਾ ਵੀਹ ਹਜ਼ਾਰ ਵਾਲੇ ਪੱਲੇ ਨਾਲ ਤਿੰਨ ਹਜ਼ਾਰ ਵਾਲੇ ਪੱਲੇ ਨੂੰ ਕੰਪੇਅਰ ਕਰੂਗਾ ਤਾਂ ਉਹ ਕਿਤੇ ਨਾ ਕਿਤੇ ਕੁਆਲਿਟੀ ਡਾਊਨ ਹੀ ਹੁੰਦੀ ਆ ਬਾਈ।
ਹਾਂ, ਬਿਲਕੁਲ ਜੀ, ਬਿਲਕੁਲ।
ਇਹ ਆਪਦੀ ਆਪਦੀ ਸੋਚ ਆ।
ਬਿਲਕੁਲ ਬਿਲਕੁਲ।
ਬਾਕੀ ਵਿਰੋਧੀਆਂ ਨੇ ਜਿਹੜਾ ਬੰਦਾ ਤੁਹਾਡਾ ਮਾੜਾ, ਮੰਨ ਲਓ ਜਿਹੜਾ ਬੰਦਾ ਤੁਹਾਡੇ ਖਿਲਾਫ ਆ, ਉਹ ਤੁਹਾਨੂੰ ਹਮੇਸ਼ਾ ਮਾੜਾ ਹੀ ਕਹੂਗਾ, ਚਾਹੇ ਤੁਸੀਂ ਕਿੰਨੇ ਹੀ ਚੰਗਾ ਬਣ ਜਾਓ।
ਉਹ ਮਾੜਾ ਹੀ ਕਹੂਗਾ, ਸਹੀ ਗੱਲ ਆ, ਚਾਹੇ ਉਹਨੂੰ ਕਿਵੇਂ ਮਰਜ਼ੀ ਬੰਦਾ ਸੰਤੁਸ਼ਟ ਕਰਾਉਣ ਦੀ ਕੋਸ਼ਿਸ਼ ਕਰੇ।
ਹਾਂ,
ਬਾਕੀ ਭਰਾਵੋ ਬਾਈ ਦੀ ਇਹ ਫੈਕਟਰੀ ਹੈਗੀ ਤੇ ਬਹੁਤ ਸੋਹਣਾ ਬਾਈ ਨੇ ਦੱਸਿਆ, ਤੇ ਬਾਕੀ ਆਪਾਂ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you.
ਓਕੇ ਸਰ।